ਹੋ ਗਈ ਤੇਰਾ ਹਾਂ ਮੰਮੀ ਹੋ ਗਈ ਮੈਂ ਤੇਰ ਚਲ ਮੈਂ ਜਾਂਦੀ ਹਾਂ ਮੰਮੀ ਤੇ ਆਪਦਾ ਨਾ ਧਿਆਨ ਰੱਖਿਓ ਬਾਕੀ ਹਾਂ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ ਬਾਕੀ ਮੈਂ ਰਹਿਣਾ ਤਾਂ ਤੁਹਾਨੂੰ ਪਤਾ ਹੈ ਨੀਗਾ ਸ਼ਾਮ ਨੂੰ ਹੀ ਮੁੜਾਂਗੀ ਕੋਈ ਗੱਲ ਨਹੀਂ ਕੁੱਤਾ ਜੇ ਤੇਰਾ ਜੀ ਕਰਦਾ ਰਹੀਂ ਰਾਤ ਮੈਂ ਕੋਈ ਗੱਲ ਨਹੀਂ ਆ ਤੇਰੀ ਚਾਚੀ ਨੂੰ ਪਾ ਲੂੰਗੀ ਕੋਲ ਨਹੀਂ ਮੰਮੀ ਤੈਨੂੰ ਪਤਾ ਤਾਂ ਹੈ ਮੰਮੀ ਦੇ ਜਾਣ ਤੋਂ ਬਾਅਦ ਉੱਥੇ ਹੈਗਾ ਹੀ ਕੌਣ ਹੈ ਉਹਦੇ ਨਾਲ ਤਾਂ ਚਲ ਰੌਣਕ ਜੀ ਸੀਗੀ ਉਹਦੇ ਮਿਲਣਾ ਤਾਂ ਘਰ ਜਾਮਾ ਸੁਣਾ ਸੁਣਾ ਹੋਇਆ ਪਿਆ ਚੱਲ ਪੁੱਤ ਭਾਈ ਤਾਂ ਹੈਗੇ ਨੇ ਤੇਰੇ ਹੁਣ ਕਹਿੰਦੇ ਮਾਪੇ ਤੋਂ ਬਾਅਦ ਤਾਂ ਭਾਈਓ ਵਰਤਦੇ ਹੁੰਦੇ ਨੇ ਨਾਲੇ ਮੇਰੀ ਗੱਲ ਸੁਣਾ ਜੇ ਤੇਰਾ ਜੀ ਕਰਿਆ ਰਾਤ ਰਹੀਂ ਜੇ ਤੇ ਸ਼ਾਮ ਨੂੰ ਮੁਰਨਾ ਭਾਈ ਸ਼ਾਮ ਨੂੰ ਮੁੜਿਆ ਮੈਂ ਤਾਂ ਤੈਨੂੰ ਕੁਝ ਨਹੀਂ ਕਹਿੰਦੀ ਨਾ ਨਾ ਮਮੀ ਰਾਤ ਤਾਂ ਮੈਂ ਰਹਿੰਦੀ ਨਹੀਂ ਮੇਰਾ ਵੀ ਤੇਰੇ ਬਿਨਾ ਜੀ ਜੈ ਨਹੀਂ ਲੱਗਦਾ ਚੱਲ ਠੀਕ ਆ ਐ ਦੱਸ ਤੈਨੂੰ ਪੈਸੇ ਕਿੰਨੇ ਕਿਦਮ ਪੈਸੇ ਮੰਮੀ ਥੋੜੇ ਬਹੁਤ ਤਾਂ ਮੇਰੇ ਕੋਲ ਹੈਗੇ ਨੇ ਬਾਕੀ ਚਲ ਜੇ ਤੂੰ ਦੇਣਿਆ ਤਾਂ 1000 ਰੁਪਏ ਦੇ ਦੇ 1000 ਰੁਪਏ ਪੁੱਤ ਦੋ ਭਾਈਆਂ ਦੇ ਘਰੇ ਰਖੜੀ ਲੈ ਕੇ ਜਾਣਾ ਹੈ ਤਾਂ ਹਾਂ ਖਰਚਾ ਤਾਂ ਹੁੰਦਾ ਹੀ ਆ ਵਧੀਆ ਡੱਬੇ ਲੈ ਕੇ ਜਾਈਂ ਰਖੜੀਆਂ ਵੀ ਵਧੀਆ ਲੈ ਕੇ ਜਾਈਂ ਅਗਲਾ ਕਹੂਗਾ ਪੁਰਾਣਾ ਫੌਜੀ ਆ ਆ ਰਖੜੀਆਂ 10-10 ਰੁਪਏ ਵਾਲੀਆਂ ਚੱਕ ਲਈ ਉਹੀ ਗੱਲ ਨਾ ਕਰਦੀ ਕਿਤੇ ਮੇਰੇ ਪੁੱਤ ਦੀ ਬੇਇੱਜ਼ਤੀ ਕਰਾ ਦੇਣੀ ਉਹ ਨਹੀਂ ਨਹੀਂ ਮੰਮੀ ਕੋਈ ਕੁਝ ਨਹੀਂ ਕਹਿੰਦਾ ਨਾਲੇ ਉੱਥੇ ਹੈਗਾ ਹੀ ਕੌਣ ਹੈ ਕਹਿਣ ਵਾਲਾ ਬਿੱਲੇ ਵੀਰੇ ਦੇ ਰਖੜੀ ਬੰਨਣੀਆਂ ਉਹਦੇ ਬਨ ਕੇ ਆ ਜੂਗੀ ਮੈਂ ਲੈ ਪੁੱਤ ਬਗਲੂ ਵੀ ਤਾਂ ਤੇਰਾ ਭਾਈ ਆ ਉਹਦੇ ਨਹੀਂ ਬੰਨੇਗੀ ਰਖੜੀ ਨਹੀਂ ਮੰਮੀ ਮੈਂ ਉਹ ਵੀਰੇ ਦੇ ਰਖੜੀ ਨਹੀਂ ਬੰਨਣੀ ਕਿਉਂਕਿ ਨਾ ਤਾਂ ਉਹਨੇ ਮੇਰਾ ਕਦੇ ਕੀਤਾ ਤੇ ਨਾ ਹੀ ਉਹ ਮੇਰਾ ਕਰਦਾ ਅੱਜ ਤੱਕ ਉਹਨੇ ਰਖੜੀ ਤੇ ਇੱਕ ਸੂਟ ਨਹੀਂ ਸਰਿਆ ਉਹ ਤਾਂ ਹਾ ਬਿੱਲਾ ਵੀਰਾ ਤਾਂ ਵਿਚਾਰਾ ਬਾਲਾ ਕੱਦਦਾ ਮੇਰਾ ਕਦੇ ਮੈਨੂੰ ਖਾਲੀ ਹੱਥ ਨਹੀਂ ਮੋੜਿਆ ਪੁੱਤ ਇਹ ਵੀ ਟਾਈਮ ਟਾਈਮ ਦੀ ਗੱਲ ਹੁੰਦੀ ਆ ਦੇਖ ਤੇਰਾ ਬਿੱਲਾ ਭਾਈ ਤਾਂ ਨੌਕਰੀ ਕਰਦਾ ਵਧੀਆ ਤਾਂ ਤੈਨੂੰ ਦੇ ਦਿੰਦਾ ਦੂਆ ਤਾਂ ਵਿਚਾਰਾ ਪ੍ਰਾਈਵੇਟ ਕਰਦਾ ਆਪਣੇ ਘਰ ਦਾ ਹੀ ਗੁਜ਼ਾਰਾ ਮੱਸਾ ਹੁੰਦਾ ਹੋਣਾ ਤਾਂ ਫੇਰ ਕੀ ਹੋ ਗਿਆ ਪੁੱਤ ਦੋਏ ਘਰਾਂ ਚ ਰਖੜੀ ਲੈ ਕੇ ਜਾਈ ਤੂੰ ਉਹ ਨਹੀਂ ਮੰਮੀ ਚਲ ਜੇਕਰ ਨਾ guzara ਹੁੰਦਾ ਥੋੜੇ ਬਹੁਤ ਤਾਂ ਪੈਸੇ ਉਹਦੇ ਕੋਲ ਵੀ ਆਉਂਦੇ ਹੋਣੇ ਇੱਕ ਸੂਟ ਨਾਲ ਕੀ ਹੁੰਦਾਗਾ 2-400 ਵਾਲਾ ਹੀ ਦੇ ਦੇ ਚਲ ਮੰਨ ਤਾਂ ਆਂਦੀ ਏ ਗੱਲ ਹੁੰਦੀ ਐ ਪਰ ਮੈਂ ਤਾਂ ਤੈਨੂੰ ਇੱਕੋ ਗੱਲ ਕਹੂੰਗੀ ਭਾਈ ਤਾਂ ਚਾਹੇ ਅਮੀਰ ਹੋਵੇ ਚਾਹੇ ਗਰੀਬ ਹੋਵੇ ਆ ਕੰਮ ਨਹੀਂ ਕਰੀਦਾ ਹੁੰਦਾ ਵੀ ਇੱਕ ਦੇ ਬੰਨੇ ਆ ਹੀ ਰਕੜੀ ਇੱਕ ਦੇ ਬੰਨਣੀ ਨੇ ਨਾ ਜੇ ਉਹਨੂੰ ਪਤਾ ਲੱਗੂ ਉਹਦੇ ਦਿਲ ਤੇ ਕੀ ਬੀਤੂਗੀ ਨਹੀਂ ਮੰਮੀ ਉਹਨੂੰ ਕੁਝ ਨਹੀਂ ਪਤਾ ਲੱਗਦਾ ਕੋਈ ਨਹੀਂ ਤੂੰ ਅਸੀਂ ਇਹ ਗੱਲਾਂ ਛੱਡੋ ਤੇ ਹਾਂ ਆਪ ਦਾ ਧਿਆਨ ਰੱਖਿਓ ਕਿ ਮੈਂ ਜਾਨੀ ਆਂ ਗੇਟ ਹੋ ਜੂਗੀ ਚਲ ਠੀਕ ਆ ਪੁੱਤ ਚਲ ਮੈਂ ਹੀ ਬਸ ਚੜਾਇਆ ਹੁਨੀ ਆ ਤੈਨੂੰ ਚਲਾ ਜਾ ਹਾਂ ਚੱਕ ਲੈ ਆਪਣਾ ਸਮਾਨ ਸਿੰਮੂ ਦਾ ਫੋਨ ਹਲੋ ਹਲੋ ਹਾਂ ਸਿੰਮੂ ਕਿਵੇਂ ਆ ਆ ਵੀ ਸਸ਼ੀਕਾਲ ਸਸ਼ੀਕਾਲ ਔਰ ਕਿਵੇਂ ਹੋ ਵਧੀਆ ਵਧੀਆ ਤੂੰ ਦੱਸ ਕਿਵੇਂ ਆ ਵਧੀਆ ਕੀ ਕਰਦੇ ਸੀਗੇ ਕੁਛ ਨਹੀਂ ਬਸ ਕੰਮ ਕਰਦੇ ਨੇ ਵੜ ਕੇ ਹਟੇ ਸੀਗੀ ਅੱਛਾ ਅੱਛਾ ਮੈਂ ਤਾਂ ਤੁਹਾਨੂੰ ਆਏ ਦੱਸਦੀ ਸੀ ਵੀ ਮੈਂ ਆ ਰਹੀ ਆ ਅੱਛਾ ਆ ਜਾ ਫਿਰ ਹਾਂ ਭਾਬੀ ਕਰੀ ਹੋ ਮੈਂ ਕਿਹਾ ਤੁਸੀਂ ਹਾਂ ਹਾਂ ਕਰੀ ਆ ਉਦੋਂ ਤੇਰੇ ਬੇਨ ਛੁੱਟੀ ਸੀ ਅੱਜ ਚੱਲ ਕੋਈ ਨਾ ਤੂੰ ਆ ਜਾ ਠੀਕ ਹੈ ਭਾਬੀ ਮੈਂ ਆਣੀ ਆ ਠੀਕ ਆ ਚੰਗਾ ਠੀਕ ਸਿਆਪਾ ਅਖੇ ਮੈਂ ਹੋਣੀ ਆ ਆਉਗੀ ਰਖੜੀ ਦੇ ਬਹਾਨੇ ਸਾਰਾ ਕੁਝ ਮੂੰਹ ਚ ਕੇ ਲੈ ਆਂਦੀ ਇੱਥੋਂ ਇੱਕ ਆਹਗਾ ਚੱਕ ਚੱਕ ਦੇਈ ਜਾਂਦਾ ਕੋਈ ਨਾ ਇਜੋਂ ਤੋਂ ਪਹਿਲਾਂ ਮੈਂ ਇਹਨਾਂ ਨਾਲ ਗੱਲ ਕਰ ਹੀ ਲਵਾਂ ਕਿ ਤੇ ਇਹ ਨਾ ਹੋਵੇ ਆਪਦਾ ਘਰ ਹੀ ਲੁਟਾ ਦੇ ਉਹਨੂੰ ਲੈ ਐਥੇ ਖੜੇ ਤਿਆਰ ਹੋ ਜਾਨੇ ਕਿੱਧਰ ਜਾਣ ਦੀ ਤਿਆਰੀ ਕਿਚ ਰੱਖੀ ਐ ਕੀ ਗੱਲ ਜਾਣ ਨੂੰ ਰੋਜ਼ ਨੂੰ ਜਾਣਾ ਅੱਜ ਘਰੇ ਵੀ ਨਹੀਂ ਜਰਿਆ ਜਾਂਦਾ ਮੈਂ ਕਿਹਾ ਐ ਕਹਣੀ ਵੀ ਭੱਗ ਜਾ ਪਰ ਮੇਰੀ ਗੱਲ ਤੋਂ ਪਹਿਲਾਂ ਸਿੰਮੂ ਦਾ ਫੋਨ ਆਇਆ ਸੀ ਹਾਂ ਫੇਰ ਆਉਣ ਆਉਣੇ ਅੱਜ ਤੇ ਚੰਗੀ ਗੱਲ ਐ ਏਡੀ ਭੱਜਣ ਅਠਲਿ ਕੀ ਗੱਲ ਐ ਆਉਂਦੀ ਹੁੰਦੀਆਂ ਨੇ ਕੁੜੀਆਂ ਘਰਾਂ ਚਾ ਉਹਦਾ ਵੀ ਘਰ ਐ ਆਜੇ ਘਰ ਪਰ ਮੇਰੀ ਗੱਲ ਸੁਣ ਲੈ ਤੂੰ ਕਿਸੇ ਬਾਹਨੇ ਟਲ ਜਾ ਕਾਦੋ ਟਲ ਜਾ ਬਈ ਮੇਰੀ ਭੈਣ ਮੈਨੂੰ ਮਿਲਣ ਆ ਰਹੀ ਏ ਮੈਂ ਟਲ ਜਾ ਕੀ ਗੱਲ ਇਹ ਗੱਲ ਕਿਧਰੀ ਆਂਦੀ ਏ ਜਿੰਨੀ ਗੱਲ ਕਹੀ ਨਾ ਉਹਨੇ ਮੰਨ ਲਿਆ ਕਰ ਆਊਗੀ ਤੈਨੂੰ ਪਤਾ ਏ ਮੰਮੀ ਉਹਨੂੰ ਕਿੰਨਾ ਕੁਛ ਦਿੰਦੀ ਸੀਗੇ ਹੁਣ ਉਹ ਹੀ ਕੁਛ ਫੇਰ ਪਾਲੂ ਕਿ ਮੈਥੋਂ ਨਹੀਂ ਦਿੱਤੇ ਜਾਂਦੇ ਫਿਰ ਸਾਲ ਬਾਅਦ ਦੂਸਰੇ ਦੀ ਆਈਂਦਾ ਕੋਈ ਨਹੀਂ ਬਾਅਦ ਚ ਕਰਦਾ ਮੇਰੀ ਗੱਲ ਸੁਣ ਆਊਗੀ ਠੀਕ ਐ ਦੇ ਦਾਂਗੇ ਸਾਲ ਬਾਅਦ ਆਉ ਫਿਰ ਕਿੱਡੀ ਗੱਲ ਐ ਪਹਿਲਾਂ ਮੰਮੀ ਇੱਕ ਗੱਲ ਹੋਰ ਦੇਂਦੀ ਮੰਮੀ ਦਿੰਦੀ ਜੀ ਕੀ ਦੇਂਦੀ ਫਿਰ ਕਿੰਨਾ ਕੁ ਦੇਂਦੀ ਦੀ ਉਹਦਾ ਵੀ ਹਿੱਸਾ ਹੋਣਾ ਕਰੇ ਫਿਰ ਕਿੱਡੀ ਗੱਲ ਹੈ ਅੱਛਾ ਤੂੰ ਮੈਨੂੰ ਨਾ ਦੱਸ ਮੰਮੀ ਉਹਨੂੰ ਕੀ ਦਿੰਦੀ ਸੀ ਕੀ ਨਾ ਮੈਂ ਆਪ ਦੇਖੀ ਦੇਖਦੇ ਰਹੀ ਆਂ ਕਦੇ ਉਹਦੇ ਹੱਥ ਤੇ 10000 ਧਰ ਤੱਕ ਕਦੇ 5000 ਬੰਨਸ ਵੰਨਾ ਸੂਟ ਲੈ ਕੇ ਜਾਂਦੀ ਸੀ ਨਾ ਜਿਹੜੇ ਹਿੱਸੇ ਦੀ ਗੱਲ ਕਰਦਾ ਦਿਨ ਤੇ ਹਰ ਤੇ ਹਰ ਵਾਰ ਥੱਬੇ ਪਰ ਪਰ ਲੈ ਕੇ ਜਾਂਦੀ ਸੀ ਹਲੇ ਹਿੱਸਾ ਡੇ ਹੀ ਪਿਆ ਦਾ ਫਿਰ ਬੰਬ ਚੱਲ ਗਿਆ ਕੋਈ ਗੋਲਾ ਡਿੱਗ ਪਿਆ ਜੇ ਲੈ ਜੂ ਵੀ ਫਿਰ ਕੀ ਹੋ ਜੂ ਉਹ ਸਾਲ ਬਾਅਦ ਹੀ ਤੂੰ ਨਹੀਂ ਲੈਂਦੀ ਉਹਦੇ ਪੇਕਿਆਂ ਨੂੰ ਜਦੋਂ ਤੂੰ ਵੀ ਨਾ ਲਿਆ ਕਰ ਫਿਰ ਤੇ ਸੱਚੀ ਗੱਲ ਕਹਦੇ ਫਿਰ ਮਿਰਚਾਂ ਮੇਰੀ ਗੱਲ ਕੰਨ ਖੋਲ ਕੇ ਸੁਣ ਲੈ ਮੇਰੇ ਪੇਕੇ ਤੋਂ ਮੈਂ ਜਿਹੜੇ ਲੈ ਕੇ ਆਉਣੀ ਨਾ ਦੇਖ ਕੇ ਦਿੰਦੇ ਨੇਗੇ ਮੈਂ ਆਪਦੇ ਭਾਈਆਂ ਵਾਸਤੇ ਵੀ ਉੱਥੇ ਕੁਛ ਨਾ ਕੁਛ ਛੱਡਦੀ ਆ ਤੇਰੇ ਵਾਲੀ ਮੰਗੂ ਭੈਣ ਮੰਗੂ ਨਹੀਂ ਵੀ ਜਿਹੜੀ ਵੀ ਆਉਂਦੀ ਹਰ ਵਾਰੀ ਕੁਛ ਨਾ ਕੁਛ ਲੈ ਕੇ ਜਾਂਦੀ ਹੈਗੀ ਯਾਰ ਕਮਾਲ ਦੀ ਗੱਲ ਹੈ ਇੱਕ ਔਰਤ ਹੋ ਕੇ ਤੂੰ ਔਰਤ ਬਾਰੇ ਇਹੀ ਜੀ ਸੋਚ ਰੱਖਦੀ ਐ ਮੈਨੂੰ ਨਾ ਗਿਆਨ ਨਾ ਦੇ ਨਾ ਦੇ ਤੇ ਜਿੰਨੀ ਗੱਲ ਕਹੀ ਬਗ ਜਾ ਕਿਸੇ ਪਾਸੇ ਕੱਲ ਜਾ ਜੇ ਉਹ ਕੁੜੀ ਪੁੱਛੂਗੀ ਭਾਈ ਮੇਰਾ ਭਾਈ ਕਿੱਧਰ ਵਗਿਆ ਫੇਰ ਫੇਰਾ ਉਹਦੀ ਫਿਕਰ ਤੂੰ ਨਾ ਕਰ ਮੈਂ ਆਪ ਹੀ ਕਹਿ ਦੂੰਗੀ ਉਹਨੂੰ ਕਿਸ ਨਾ ਕਿਸੇ ਬਹਾਨੇ ਟਾਲੂੰਗੀ ਪਰ ਪਹਿਲਾਂ ਤੂੰ ਤਾਂ ਟਲ ਜਾ ਚੱਲ ਮੈਂ ਟਲ ਜਾਣਾ ਪਰ ਮੈਂ ਤੈਨੂੰ ਇੱਕ ਗੱਲ ਕਹਿਣਾ ਜੇ ਕੋਈ ਕੱਚੀ ਬਿੱਲੀ ਕੁੜੀ ਨੂੰ ਕਹਿਤੀ ਨਾ ਜਾਂ ਪੁੱਠਾ ਹਾ ਤਾਂ ਬੋਲੇ ਮਿੱਥੋਂ ਆਪਰੇ ਫਿਰ ਮੇਰੀ ਗੱਲ ਸੁਣ ਮੈਂ ਘਰ ਛੱਡ ਕੇmarg ਜਾਨੀ ਆ ਆ ਤਾਂ ਆਪਣੀ ਭੈਣ ਨੂੰ ਹੀ ਰੱਖ ਲਈ ਕਰ ਲਿਆ ਕਰੂਗੀ ਸਾਰ ਦਿਨ ਲੇਪਾ ਕੋਚੀ ਥੋੜੀ ਇੱਥੇ ਚੱਲ ਬਕਾਈ ਨਾ ਮਾਰ ਜਾਨਾ ਮੈਂ ਜਾਨਾ ਮੈਂ ਤੈਨੂੰ ਹੱਥ ਨੇ ਦੱਸੂੰ ਤੈਨੂੰ ਕੋਈ ਨਹੀਂ ਦੱਸੇਗਾ ਹੱਥ ਨੇ ਇੱਕ ਵਾਰੀ ਤੇ ਤੇਰੇ ਕਹੇ ਤਾਂ ਕੰਨੀ ਗੱਲ ਪੈਂਦੀ ਨਹੀਂ ਹੈਗੀ ਸਾਰਾ ਘਰ ਭੈਣ ਨਹੀਂ ਲਟਾ ਦੇ ਆਪਦੀ ਬਾਬੀ ਤੇ ਦੇਖ ਕੇ ਮੈਨੂੰ ਖੁਸ਼ ਹੋ ਜੂਗੀ ਸ਼ੁਕਰ ਹੈ ਅੱਜ ਵੀਰੇ ਨੂੰ ਵੀ ਛੁੱਟੀ ਆ ਵੀਰੇ ਨਾਲ ਰੱਜ ਕੇ ਗੱਲਾਂ ਕਰੂੰਗਾ ਅੱਜ ਤਾਂ ਮੰਮੀ ਤੇ ਜਾਣ ਤੋਂ ਬਾਅਦ ਅੱਜ ਮੈਂ ਪਹਿਲੀ ਵਾਰ ਘਰੇ ਆਈਆਂ ਰਖੜੀ ਲੈ ਕੇ ਬੜਾ ਘੋਸ਼ ਹੋਣਗੇ ਕਿੰਨਾ ਚਾਹ ਹੋਊ ਸਾਰਿਆਂ ਨੂੰ ਲੈ ਸਤਿ ਸ਼੍ਰੀ ਅਕਾਲ ਬਾਬੀ ਸਤਿ ਸ਼੍ਰੀ ਅਕਾਲ ਕਿਵੇਂ ਏ ਸਿੰਮੂ ਵਧੀਆ ਵਧੀਆ ਤੁਸੀਂ ਦਾ ਸੋਖ ਵਧੀਆ ਵਧੀਆ ਮੈਂ ਵੀ ਕਦੋਂ ਦੀ ਬਿਕਲ ਲੱਗ ਰਹੀ ਆ ਵੀ ਕਹਿੰਦੇ ਸੀ ਆਉਣੀ ਆਉਣੀ ਆ ਹੋਰ ਬਾਬੀ ਮੈਨੂੰ ਤਾਂ ਅੱਜ ਰਾ ਬਾਲਾ ਹੀ ਔਖਾ ਲੰਘਿਆ ਆਏ ਹੋਈ ਗਿਆ ਪਤਾ ਨਹੀਂ ਕਿੱਡੀ ਕਦੂਰੇ ਕਰ ਚੱਲ ਕੋਈ ਨਾ ਆਈ ਹੁੰਦਾ ਵਿਆਹ ਤੋਂ ਬਾਅਦ ਤਾਂ ਆ ਲੈ ਸੁਮਨ ਕਿੱਥੇ ਪਹਿਲਾਂ ਮੈਨੂੰ ਆਂਦਾ ਓਹੋ ਸਾਹ ਤਾਂ ਲੈ ਲੈ ਤੱਤੇ ਕਾ ਹੀ ਮੋੜ ਨੂੰ ਫਿਰਦੀ ਆ ਚੱਲ ਅੰਦਰ ਚੱਲ ਗਰਮੀ ਬਹੁਤ ਅਫੜਾ ਦੇ ਸਮੇਂ ਉਹ ਹੈਗਾ ਕਿੱਥੇ ਵੀਰਾ ਉਹ ਕਰੀ ਆ ਕੋਈ ਨਾ ਆ ਜਾਂਦਾ ਵੀਰੇ ਚੱਲ ਜਿੰਮੂ ਬੈਠ ਤੂੰ ਮੈਂ ਪੜ ਲੈ ਕੇ ਆਣੀ ਆ ਠੀਕ ਹੈ ਬਾਬੀ ਵੀਰਾ ਗਿਆ ਕਿੱਥੇ ਭਾਬੀ ਤਾਂ ਕਹਿੰਦੀ ਸੀ ਘਰੀ ਆ ਤਿਕਦਾ ਹੈ ਨਹੀਂਗਾ ਲੈ ਪਾਣੀ ਗਰਮੀ ਵੀ ਬਾਲੀ ਹੋਈ ਪਈ ਹੈਗੀ ਹਾਏ ਹਾਏ ਹੋਰ ਦੱਸੋ ਮੰਮੀ ਨੇ ਕਿਵੇਂ ਕਰੇ ਠੀਕ ਹੈ ਹਾਂ ਬਾਬੀ ਸਾਰੇ ਵਧੀਆ ਲੇ ਆਉਂਦੀ ਨਾਲ ਮਾਸੀ ਨੂੰ ਵੀ ਫਿਰ ਭਾਬੀ ਘਰੇ ਨਹੀਂ ਸਰਦਾ ਹਾਂ ਇਹ ਵੀ ਆ ਉਹ ਪਰੌਣੇ ਦਾ ਫੋਨ ਫਣ ਆ ਜਾਂਦਾ ਹਾਂ ਹਾਂ ਭਾਬੀ ਸਾਰੇ ਠੀਕ ਨੇਗੇ ਆ ਜਾਂਦਾ ਵਧੀਆ ਨੇ ਚਲ ਕਦੋਂ ਆਣਾ ਪਰੋਣੇ ਨਹੀਂ ਹੁਣ ਦੇਖੋ ਹਲੇ ਤੱਕ ਇਹਨੇ ਕੁਝ ਨਹੀਂ ਪਤਾ ਆ ਹੀ ਹੁੰਦਾ ਨੌਕਰੀਆਂ ਦਾ ਵੀ ਖੜਾ ਛੁੱਟੀ ਮਿਲਦੀ ਆ ਹਾਂ ਪਾਪੀ ਚਲ ਵਜਿਆ ਕੀਤਾ ਆ ਗਈ ਤੂੰ ਤੇ ਪਾਪੀ ਮੈਨੂੰ ਐਂ ਤਾਂ ਦੱਸ ਵੀਰਾ ਹੈਗਾ ਕਿੱਥੇ ਆ ਸਿਮੂ ਤੈਨੂੰ ਪਤਾ ਹੀ ਆ ਮੈਂ ਪਹਿਲਾਂ ਵੀ ਕਹਿ ਕਿੱਡੀਆਂ ਨੌਕਰੀਆਂ ਦਾ ਕੋਈ ਪਤਾ ਨਹੀਂ ਤੇਰਾ ਭਾਈ ਉਹ ਤਜ ਕਰੇ ਸੀ ਛੁੱਟੀ ਸੀ ਉਹਨੂੰ ਅਬ ਬੈਂਕ ਚ ਫੋਨ ਆ ਗਿਆ ਪਤਾ ਨਹੀਂ ਕਿਹੜੇ ਸੀਓ ਕਿਹੜੇ ਨੇ ਆਉਣਾਗਾ ਕਹਿੰਦੇ ਆਉਣਾ ਪੂ ਭਾਈ ਅੱਜ ਤੁਹਾਨੂੰ ਮੈਂ ਤਾਂ ਇਹਨਾਂ ਨੂੰ ਪਹਿਲਾਂ ਕਹੀ ਜਾਂਦੀ ਸੀ ਮੈਂ ਕਿ ਮੇਰੀ ਗੱਲ ਸੁਣ ਲਓ ਸਿਮੂ ਨੇ ਆਉਣਾ ਅਜ ਬਚਾ ਨੇ ਰਖੜੀ ਬਨਣ ਹੈ ਤੁਹਾਡੇ ਵੀ ਤੁਸੀਂ ਅੱਗੇ ਨੂੰ ਮਾਲਕ ਨੂੰ ਕਹਿ ਦੋ ਜਿਹੜੇ ਬੈਂਕ ਮੈਨੇਜਰ ਆਗਾ ਕਹਿੰਦਾ ਯਾਰ ਤੈਨੂੰ ਪਤਾ ਹੀ ਮੁੜ ਕੇ ਐਵੇਂ ਫਿਰ ਪ੍ਰੋਮੋਸ਼ਨ ਹੈ ਇਹਨਾਂ ਦੀ ਬਹੁਤ ਔਖੀਆਂ ਹੁੰਦੀਆਂ ਨੇ ਹਨਾ ਤੇ ਫਿਰ ਤੇਰੇ ਵੀਰੇ ਨੂੰ ਜਾਣਾ ਪੈਗਾ ਉੱਥੇ ਤੇ ਪਾਪੀ ਤੂੰ ਮੈਨੂੰ ਸਵੇਰੀ ਦੱਸ ਦੇਣਾ ਸੀ ਮੈਂ ਕਿਸੇ ਹੋਰ ਦਿਨ ਆ ਜਾਣਾ ਉਹ ਨਹੀਂ ਸਿਮੂ ਮੈਨੂੰ ਤਾਂ ਘੜਾ ਸਵੇਰੇ ਪਤਾ ਸੀ ਆ ਤੇਰੇ ਆਉਣ ਤੋਂ 10 ਮਿੰਟ ਪਹਿਲਾਂ ਹੀ ਗਿਆਗਾ ਕਹਿੰਦਾ ਸੀ ਕਹਿੰਦਾ ਮੈਨੂੰ ਤਾਂ ਆਪ ਆਈ ਹੋਈ ਜਾਂਦਾ ਵੀ ਸਿਮੂ ਨੇ ਆਪਣੀ ਨਹੀਂ ਆਉਣਾ ਮੈਂ ਰਖੜੀ ਬਣਾਉਣੀ ਸੀ ਫਿਰ ਹੁਣ ਕੀ ਕਰੇ ਜੇ ਨਾ ਜਾਂਦਾ ਉਹਨਾਂ ਨੂੰ ਪਤਾ ਹੀ ਆ ਇਹ ਦਫ਼ਤਰਾਂ ਦੇ ਕੰਮ ਮਹੱਜ ਹੀ ਹੁੰਦੇ ਨੇ ਅਗਲਾ ਕੱਢ ਕੇ ਬਾਹਰ ਮਾਰਦਾ ਹੋਰ ਬਥੇਰੇ ਰੱਖ ਲੈਂਦੇ ਨੇ ਅੱਛਾ ਭਾਬੀ ਹੋਰ ਚੱਲ ਕੋਈ ਨਾ ਰਖੜੀ ਆ ਤੂੰ ਐ ਕਰੀ ਰਖੜੀ ਰੱਖ ਜੀ ਕੋਈ ਨਾ ਬਨ ਲੂਗਾ ਤੇਰਾ ਭਾਈ ਕੋਈ ਨਹੀਂ ਭਾਬੀ ਹਾਂ ਤੇ ਹੁਣ ਐ ਨਹੀਂ ਪਤਾ ਉਹਦਾ ਕਿਹੜਾ ਪਤਾ ਵੀ ਕਦੋਂ ਆਊਗਾ ਕਦੋਂ ਨਾਊ ਮੈਂ ਤਾਂ ਪੁੱਛਿਆ ਵੀ ਇਸ ਮੇ ਕੱਲ ਚੱਲ ਜੇ ਤੁਸੀਂ ਘੰਟੇ ਤੱਕ ਐ ਪੁੱਛ ਲੋ ਵੀ ਘੰਟੇ ਤੱਕ ਤੱਕ ਕੰਮ ਨਿਬੜਜੋ ਤੇ ਤੁਸੀਂ ਮੂੰਹ ਰੱਖੜੇ ਬਣ ਕੇ ਬਗਜੋ ਉਹ ਕਹਿੰਦਾ ਮੈਨੂੰ ਐ ਨਹੀਂ ਪਤਾ ਮੇਰਾ ਰਾਤ ਦੇ ਉੱਤੇ 10 ਵਜੇ ਐਂ ਦਿਨ ਪਤਾ ਹੀ ਇਹ ਕੰਮ ਕਹੇ ਜੁੰਦੇ ਨੇ ਉਹਨਾਂ ਦੇ ਅੱਛਾ ਹਾਂ ਤੇ ਹੁਣ ਵੀਰਾ ਮੈਨੂੰ ਮਿਲਤਾ ਜਾਂਦਾ ਫੋਨ ਕਰਕੇ ਪੁੱਛ ਲੈ ਭਾਬੀ ਕਦੋਂ ਆਊਗਾ ਮੇਰੀ ਗੱਲ ਸੁਣੋ ਉਹਨਾਂ ਦੇ ਨੇ ਮੀਟਿੰਗ 'ਚ ਬੈਠਾ ਹੋਊਗਾ ਪਰ ਤੈਨੂੰ ਪਤਾ ਲਾਏ ਕਹਿਣ ਲੱਗ ਜਾਂਦੇ ਵੀ ਜੇ ਘਰੋਂ ਬਾਹਲੇ ਫੋਨਾਂ ਦਾ ਘਰੀ ਰਹਿ ਪਿਆ ਕਰੋ ਕੰਮ ਤੇ ਨਾ ਕੀ ਪਤਾ ਪਹਿਲੀ ਆ ਜੇ ਬੰਨ੍ਹ ਦੀ ਰਖੜੀ ਫਿਰ ਤਾਂ ਚੱਲ ਜੇ ਨਾ ਆਇਆ ਫਿਰ ਤੂੰ ਰੱਖ ਜੀ ਰਖੜੀ ਕੋਈ ਨਾ ਉਹ ਆਪ ਬਨ ਲੂਗਾ ਹੈ ਠੀਕ ਹੈ ਭਾਬੀ ਚੱਲ ਤੂੰ ਬੈਠ ਜਾ ਮੈਂ ਚਾਹ ਬਣਾ ਲੈਣੀ ਦਰਵਾਸਤੇ ਠੀਕ ਹਾਂ ਨਾ ਅਏ ਅਚਾਨਕ ਮੇਰੇ ਨੂੰ ਕੀ ਕੰਮ ਪੈ ਗਿਆ ਮੈਨੂੰ ਤਾਂ ਲੱਗਦਾ ਭਾਬੀ ਝੂਠ ਬੋਲ ਰਹੀ ਐ ਆ ਗਈ ਬੁੱਥਾ ਚੱਕ ਕੇ ਸਿਆਪਾ ਮੇਰੇ ਗਾਲ ਪਾਤਾ ਆਖੇ ਮੈਂ ਤਾਂ ਭਾਈ ਨੂੰ ਮਿਲ ਕੇ ਜਾਣਾ ਵਾਹਕੜੀ ਨੇ ਭਾਈ ਬਿਨਾ ਅ ਜਦੋਂ ਬੁੜੀ ਜਾਂਦੀ ਸੀ ਨਾ ਉਦੋਂ ਤਾਂ ਚਲ ਆਏ ਸੀ ਭਾਈ ਮਾਂ ਨੂੰ ਮਿਲਣ ਆਉਂਦੀ ਆ ਹੁਣ ਦੱਸ ਤੂੰ ਇੱਥੇ ਕਿਹਨੂੰ ਮਿਲਣ ਆਉਣੀ ਆ ਮੈਂ ਤਾਂ ਆਏ ਸੀਗਾ ਵੀ ਚਲ ਬੁੜੀ ਮਰ ਗਈ ਹੁਣ ਇੱਥੇ ਕਿਹਨੇ ਆਉਣਾ ਪਰ ਮੈਨੂੰ ਆ ਹੀ ਨਹੀਂ ਸਭ ਪਤਾ ਵੀ ਹਰ ਇੱਕ ਸਾਲ ਇਹ ਰਖੜੀ ਤੇ ਬੂਥਾ ਚੱਕ ਕੇ ਆ ਜਾ ਕਰੋ ਵੀ ਦੱਸ ਤੇ ਤੋ ਉੱਥੋਂ ਨਹੀਂ ਰਖੜੀ ਭੇਜੀ ਆਂਦੀ ਹੈਗੀ ਭਾਈ ਦੇ ਗੁੱਟ ਤੇ ਜ਼ਿਆਦਾ ਬੰਨਣੀ ਆਉਂਦੀ ਇਹਨੂੰ ਕੀ ਕਰਾਂ ਮੈਂ ਹੁਣ ਇਹਦਾ ਚਾਹੇ ਕਿ ਮੈਂ ਮਿਲ ਕੇ ਜਾਊਂਗੀ ਚੰਦ ਕੋਈ ਨਾ ਬੈਠੀ ਰਹਿੰਦੇ ਜਦੋਂ ਆਥਨ ਤੱਕ ਨਾ ਆਇਆ ਆਪੇ ਤੁਰ ਜੂਗੀ ਉਹ ਤਾਂ ਢੀ ਮਜਾਲ ਹੈ ਹੀ ਨਹੀਂ ਜੋ ਮੈਨੂੰ ਬਿਨਾ ਪੁੱਛੇ ਕਰੇ ਪੈਰ ਵੀ ਰੱਖ ਜੇ ਉਹ ਤਾਂ ਡਰਾ ਕੇ ਬਾਹਰ ਭੇਜੇ ਹੀ ਹੋਇਆ ਉਹ ਤਾਂ ਨਹੀਂ ਆਉਂਦਾ ਡਿੱਕੀ ਜਾਵੇ ਮੈਂ ਵੀ ਚਾਹ ਬਣਾ ਕੇ ਦੇ ਦਿੰਨੀ ਆ ਜੇ ਤੁਨਾ ਬਾਲੀ ਬੋਲ ਚਲ ਕੇ ਤੇ ਮੁਰਜੋਗੀ ਵਾਹ ਦੇਖੀ ਜੇ ਤਾਂ ਮੰਮੀ ਹੁੰਦੀ ਸੀ ਘਰੇ ਕਿੰਨਾ ਜੀ ਲੱਗਦਾ ਸੀ ਮੰਮੀ ਨਾਲ ਚਾਰ ਦੁੱਖ ਸੁੱਖ ਦੀਆਂ ਗੱਲਾਂ ਕਰਦੀ ਸੀ ਜਮਾਂ ਰੌਣਕ ਨਹੀਂ ਰਹੇ ਘਰੇ ਹਾਏ ਹਾਏ ਲੈ ਜੇ ਮੂਝਾ ਯਾ ਪਪੀ ਹੋਰ ਜਿੱਦੜ ਬਾਈ ਹੁੰਦਾ ਕੁਛ ਖਾਣ ਨੂੰ ਮਗਾ ਲੈਂਦੀ ਹੁਣ ਉਹ ਹੈ ਹੀ ਨਹੀਂ ਕੋਈ ਨਾ ਘਰੇ ਵੀ ਕੁਛ ਨਹੀਂ ਹੈਗਾ ਖਾਣ ਨੂੰ ਭੈਣੇ ਹਾਏ ਹਾਏ ਤੁਹਾਨੂੰ ਨੇ ਪਈ ਲੋਕ ਜਿਹੜੇ ਗਰਮੀ 'ਚ ਤੋਰੇ ਫਿਰਦੇ ਨੇ ਸਿਮਤੂ ਤਾਂ ਤਾਨੂੰ ਭੈਣ ਜਿਹੜੀ ਆ ਗਈ ਮੈਨੂੰ ਮੇਰੇ ਭਾਈ ਨੇ ਕਿਦਾਂ ਦਾ ਫੋਨ ਕੀਤਾ ਹੋਇਆ ਵੀ ਆ ਕੇ ਰਖੜੀ ਬਣ ਜਾ ਮੈਂ ਤਾਂ ਤੇਰੇ ਭਾਈ ਨੂੰ ਕਹਿਤਾ ਮੈਂ ਤਾਂ ਕੋਰੀਅਰ ਕਰ ਦੂੰਗੀ ਕਹਣਾ ਜਾਏ ਅੰਦਰ ਗਰਮੀ 'ਚ ਤੈਨੂੰ ਪਤਾ ਹੀ ਆ ਮੈਂ ਕਿ ਮੈਂ ਤਾਂ ਹੋਈ ਨਹੀਂ ਬਾਹਰ ਨਿਕਲ ਕੇ ਰਾਜੀ ਹੈਗੀ ਔਰ ਕੀ ਆ ਹਾਂ ਬੱਬੀ ਗਰਮੀ ਹੈ ਹੀ ਬੜੀ ਕੀ ਕਰੀਏ ਹੋਰ ਤੁਰ ਬਾਈ ਨੂੰ ਡਿੱਕਿਆ ਨਹੀਂ ਆਦਾ ਹੈਗਾ ਅਸੀਂ ਹੁਣ ਕਹਿੰਦਾ ਮੈਂ ਤੁਹਾਨੂੰ ਦੱਸਦਾ ਘਰ ਓਕੇ ਇੱਕ ਵਾਰ ਦੇਖ ਲੈਂਦੀ ਦਵਾਰੇ ਲਾ ਕੇ ਪਾਦੀ ਨਹੀਂ ਮਲਾਇਆ ਸੀ ਉਹਦਾ ਵੀ ਮੈਨੂੰ ਮੈਸੇਜ ਆ ਗਿਆ ਸੀ ਕਹਿੰਦਾ ਮੇਰੇ ਤਾਂ ਸਾਰੇ ਹੈ ਕਹਿੰਦਾ ਵਿਰਾਸਤ ਦੇ 10 ਵਜ ਜਾਣਗੇ ਸਾਨੂੰ ਇੱਥੇ ਉਹਨੇ ਨਾ ਕੱਲ ਨੂੰ ਹੋ ਗਈ ਕਹਿੰਦੇ ਹੁੰਦੇ ਮੈਨੂੰ ਤਾਂ ਕਹਿਣਾ ਵੀ ਨਹੀਂ ਆਉਂਦਾ ਓਹੋ ਦਫਤਰ ਚ ਫਾਰਮ ਜੇ ਭਰ ਕੇ ਕਾ ਨੂੰ ਚੰਡੀਗੜ੍ਹ ਭੇਜਨੇ ਨੇ ਜੇ ਆਖੇ ਨਾ ਉਹ ਭੇਜੇ ਗਏ ਪਰ ਕਹਿੰਦਾ ਨਾਲ ਤਾਂ ਮੇਰੀ ਨੌਕਰੀ ਜਾਉ ਨਾਲੇ ਜਿਹੜੇ ਬੰਦਿਆਂ ਦੇ ਕਹਿੰਦਾ ਕੰਮ ਦਿੱਤਾ ਹੋਇਆ ਉਹ ਅਗਲੇ ਲੋਕ ਗਾਲਾਂ ਕੱਢਣਗੇ ਹੈ ਅੱਛਾ ਤਾਂ ਫਿਰ ਮੈਨੇਜਰ ਤਾਂ ਮੇਰੇ ਗਾਲਾਂ ਪੈਣਗੀਆਂ ਮੈਂ ਤਾਂ ਕਿਹਾ ਸੀ ਮਖੇ ਭੈਣ ਆਈ ਬੈਠੀ ਹੈ ਤੇਰੀ ਹੈ ਇੱਥੇ ਕੁਚਰੀ ਰਖੜੀ ਬੰਨਣ ਆਈ ਆ ਉਹ ਵੀ ਤੁਸੀਂ 10 ਮਿੰਟ ਹੀ ਆਜੋ ਚਾਹੇ ਵੇਚਦੀ ਕਹਿੰਦਾ ਮੇਰਾ ਬਾਸ ਜਿਹੜਾ ਉਹ ਬੈਂਕ ਬੂਕ ਚ ਉਹ ਔਰ ਨਹੀਂ ਦਿੰਦਾ ਹੈਗਾ ਲੈ ਅੱਛਾ ਚਲ ਕੋਈ ਨਾ ਬਬ ਇੱਕ ਤਾਂ ਮੈਨੂੰ ਆਇਆ ਤੂੰ ਵੀ ਮੁੜਨਾ ਹੋਊ ਆਉਂਦੇ ਘਰੇ ਹੈਨਾ ਕਿਉਂਕਿ ਤੇਰੇ ਸੱਸ ਕੱਲੀ ਆ ਭਈ ਨਹੀਂ ਸਰਦਾ ਘਰੇ ਸਭ ਦੀਆਂ ਆਪ ਦੇ ਆਪ ਦੇ ਕਬੀਲਦਾਰੀਆਂ ਨੇ ਹਾਂ ਹਾਂ ਬੱਬੀ ਮੁਰਨੇ ਮੈਂ ਵੀ ਤੂੰ ਇੱਕ ਵਾਰ ਵੀਰੇ ਨੂੰ ਦੁਆਰੇ ਪੁੱਛ ਲੈਂਦੀ ਫੋਨ ਕਰਕੇ ਲੈ ਸੇ ਮੂੰਹ ਤੂੰ ਤਾਂ ਬੋਲਣ ਵਾਲੀ ਗੱਲਾਂ ਕਰੀ ਜਾਂਦੀਆਂ ਨਹੀਂ ਮੈਂ ਤੈਨੂੰ ਕਹਿ ਤਾਂ ਦਿੱਤਾ ਮੈਂ ਤਾਂ ਦੋ ਵਾਰੀ ਫੋਨ ਕਰਿਆ ਪਹਿਲਾਂ ਤਾਂ ਉਹਨੂੰ ਮੇਰਾ ਫੋਨ ਕੱਟਦਾ ਸੀ ਦੂਜੀ ਵਾਰੀ ਮੈਂ ਉਹਨੂੰ ਮੈਸੇਜ ਪਾਇਆ ਵੀ ਭਾਈ ਭਾਪੇ ਤੇਰੀ ਭੈਣ ਆ ਰੱਖਿਆ ਘਰੇ ਮੈਨੂੰ ਦੱਸ ਤਾਂ ਜੇ ਕਦੋਂ ਆਣਾਗਾ ਮੇਰੀ ਗੱਲ ਸੁਣ ਲੈ ਤੈਨੂੰ ਪਤਾ ਹੀ ਹੈ ਸਰਕਾਰੀ ਨੌਕਰੀਆਂ ਦਾ ਹੁਣ ਤੂੰ ਆਪ ਦੇ ਪਰੌਣੇ ਚ ਲੜਾ ਦਿਨ ਇੰਤਿਹਾਰ ਤੋਂ ਦੇ ਵੀ ਨਹੀਂ ਉਹਦੇ ਤੁਨੂੰ ਵਿਚਾਰੇ ਤੋਂ ਆਇਆ ਗਿਆ ਜੇ ਉਹ ਆ ਗਿਆ ਉਹਨੂੰ ਪਤਾ ਵੀ ਉਹਦੀ ਨੌਕਰੀ ਤੇ ਕਿੱਡਾ ਵੱਡਾ ਰਿਸਕ ਪੈਣਾ ਆਈ ਤੇਰੇ ਵੀਰੇ ਦਾ ਕੰਮ ਆਗਾ ਜੇ ਹੁਣ ਉਹ ਆ ਗਿਆ ਘਰੇ ਤੈਨੂੰ ਪਤਾ ਕਿਸੇ ਦੀ ਗੁਲਾਮੀ ਕਰਨੀ ਸੌਖੀ ਨਹੀਂ ਹੈਗੀ ਜੇ ਸਰਕਾਰੀ ਨੌਕਰੀ ਬਾਰ-ਬਾਰ ਥੋੜੀ ਮਿਲਦੀ ਆ ਪਛੇ ਨਿੱਕੀ ਨਿੱਪੜਾਈ ਲਿਖਾਈ ਕਿਤੇ ਮਸਾਂ ਕਿਤੇ ਜਾ ਕੇ ਉਹਦਾ ਹੱਥ ਵੀ ਸਰਕਾਰੀ ਨੌਕਰੀ ਨੂੰ ਕੋਈ ਨਾ ਦੁਆਇ ਕਰੋ ਤੇ ਮੈਂ ਤਾਂ ਕਹਿੰਦੀ ਰਹਿਸਤਾ ਹੈ ਤੇਰੀ ਸੱਸਾਂ ਆਪ ਰੋਟੀ ਲਾ ਕੇ ਗਾਲੂ ਦੋ ਦੋ ਤਾਂ ਰੋਟੀਆਂ ਲਾਉਣੀ ਉਹਨੇ ਆਪ ਬੰਮਾ ਅਠ ਮਾਰ ਰਹਿੰਦੀ ਆ ਭਾਬੀਆਂ ਹਾਂ ਤਾਂ ਮੈਨੂੰ ਪਤਾ ਸਿੰਮੂ ਤਾਂ ਤਾਂ ਬਹੁਤ ਸਿਆਣੀ ਹੈ ਵਧੀਆ ਭਾਈ ਬੰਦਾ ਜਿਹਨਾਂ ਟਾਈਮ ਆਪਣਾ ਕਬੀਲਦਾਰੀ ਸਾਹਮਣੇ ਨਾ ਉਹਨੇ ਹੀ ਵਧੀਆ ਹੁੰਦਾ ਮੈਂ ਤਾਂ ਅੱਗੇ ਦੇਖ ਸਾਡੀ ਗੱਲ 'ਚ ਸਿਫਤਾਂ ਕਰਦੀ ਹੁੰਨੀ ਤੇਰੀਆਂ ਮੈਂ ਕਹਿੰਨੇ ਭਾਈ ਜਿਹੜੀ ਮੇਰੇ ਨਾਲ ਦਾ ਉਹਨੇ ਕੋਲ ਵੇਲ ਨਹੀਂ ਹੈਗੀ ਮੈਂ ਤਾਂ ਹੁਣ ਵੀ ਬਣਾਈ ਸੀ ਮੈਂ ਕਿਹਾ ਕਿਤੇ ਤੂੰ ਆਉਂਦੀ ਨਹੀਂ ਕਿ ਤੇਰਾ ਸੱਸ ਦਾ ਘਰੇ ਸਰਦਾ ਨਹੀਂ ਹੈਗਾ ਚੱਲ ਕੋਈ ਨਹੀਂ ਤੇ ਤੂੰ ਬਧੀ ਟਾਈਮ ਕੱਢ ਕੇ ਆ ਗਈ ਨਹੀਂ ਆ ਦੇਖ ਲੈ ਮੇਰੇ ਵਰਗੀ ਬੈਠੀ ਹੈ ਨਾ ਭਾਈ ਨੇ ਚਾਰ ਵਾਰੀ ਫੋਨ ਕਰਤਾ ਵੀ ਭੈਣ ਆ ਕੇ ਰਖੜੀ ਬੰਨ ਜ ਰਖੜੀ ਬੰਨ ਜਾ ਕਿੱਥੇ ਘਰ ਦੇ ਕਬੀਲਦਾਰੇ 'ਚ ਨਿਕਲੀ ਜਾਂਦਾ ਹੁਣ ਜੇ ਮੈਂ ਬਾਗੀ ਘਰੇ ਤੇ ਤੇਰੇ ਵੀਰੇ ਦੀ ਰੋਟੀ ਦਾ ਖਾਹੋ ਜੂ ਅਗਰ ਤਾਂ ਜਲ ਮਾਂ ਹੁੰਦੀ ਸੀ ਕਿ ਰੋਟੀ ਪਾਣ ਦਾ ਕਰ ਲੈਂਦੀ ਸੀਗੀ ਹੁਣ ਜੇ ਮੈਂ ਐ ਛੱਡ ਕੇ ਬਾਗੀ ਘਰੇ ਨਹੀਂ ਸਰਦਾ ਹੈਗਾ ਮੇਰਾ ਵੀ ਹਾਂ ਬਾਬੀ ਹੋਰ ਚਲ ਮੈਂ ਇਹ ਕਰਦੀਆਂ ਮੇਰੀ ਵੱਡੀ ਭੈਣ ਹੈਗੀ ਆ ਉਹਦੇ ਹੱਥ ਭੇਜ ਦੂੰਗੀ ਭਾਈ ਨੂੰ ਰਖੜੀ ਪਈ ਹੋਰ ਆਪਦੇ ਘਰਾਂ ਚੋਂ ਕਿੱਥੇ ਨਿਕਲਾ ਜਾਂਦਾਗਾ ਆਪਦੇ ਕੰਮ ਤੁੰਝ ਬੰਦ ਨੂੰ ਦੇਖਣੇ ਪੈਂਦੇ ਨੇ ਹਾਂ ਹਾਂ ਚਲ ਤੂੰ ਪੀ ਲੈ ਚਾਹ ਆਰਾਮ ਕਰ ਲੈ 10 ਮਿੰਟ ਹੋਰ ਇੰਨੀ ਗਰਮੀ ਚਾਈ ਤਾਂ ਹੈਗੀ ਹੈ ਚਾਹ ਠੀਕ ਹੈ ਬਾਬੀ ਮੈਂ ਜਾਂਨੀ ਆ ਜਾਨੀਆ ਫਿਰ ਹੈ ਹਾਂ ਚਲ ਆਇਂ ਕਰ ਫਿਰ ਦਰਬਾਈਦ ਰਖੜੀ ਰੱਖ ਜਾ ਕੋਈ ਨਾ ਬੰਨੜੂਗਾ ਹੈ ਹਾਂ ਬਬੀ ਆਲੇ ਡੱਬਾ ਤੇ ਆ ਰਖੜੀ ਠੀਕ ਹੈ ਲੈ ਦਰ ਸ਼ਗਨ ਹੈ ਕੋਈ ਨਾ ਬਬੀ ਰਹਿਣ ਦਿੰਦੇ ਲੈ ਮਸਾ ਤਾਂ ਤੂੰ ਆਉਣੀ ਆਂਗੀ ਕੋਈ ਨਾ ਰੱਖ ਲਾ ਚਲ ਚੰਗਾ ਫਿਰ ਹੈ ਠੀਕ ਹੈ ਬਬੀ ਠੀਕ ਆ ਹੋਰ ਮੈਂ ਤਾਂ ਬੜਾ ਐਂਜ ਹੋਈ ਜਾਂਦਾ ਦੇਖ ਲੈ ਆਪਦੇ ਬਾਈ ਨੂੰ ਮਿਲਣ ਆਈ ਸੀ ਤੇ ਮਿਲਿਆ ਵੀ ਨਹੀਂ ਗਿਆ ਭਾਬੀ ਦੇਖ ਲੈ ਖਣੀ ਆਈ ਜਾਵੇ ਵੀਰਾ ਉਹ ਨਹੀਂ ਆ ਸਕਦਾ ਸੀ ਮੁੰਮੇ ਮੈਨੂੰ ਮੇਰੇ ਘਰ ਜੀ ਨਹੀਂ ਕਰਦਾ ਵੀ ਦੋਨੇ ਭੈਣ ਭਾਈ ਮਿਲ ਲੈਦੇ ਮਸਾ ਤਾਂ ਤੂੰ ਆਈ ਸੀ ਪਰ ਕੋਈ ਨਾ ਜਿੱਦਾਂ ਤੇਰਾ ਬਾਈ ਵਿੱਲ ਹੋਇਆ ਤੇ ਤੇਰੇ ਨਾਲ ਵਾਦਾ ਰਿਹਾ ਮੈਂ ਉਹਨੂੰ ਮਿਲਣ ਭੇਜ ਦੂੰਗੀ ਚੰਗਾ ਪੱਕਾ ਭਾਬੀ ਹਾਂ ਹਾਂ ਲੈ ਭੇਜ ਦੂੰਗੀ ਕਮਲੀ ਜੀ ਨਾ ਹੋਵੇ ਤਾਂ ਚੱਲ ਚੰਗਾ ਤੂੰ ਵੀ ਨਾਲ ਆ ਜੀ ਕਰ ਕੋਈ ਨਾ ਕੋਈ ਨਾ ਆ ਜੂੰਗੀ ਠੀਕ ਹੈ ਭਾਬੀ ਠੀਕ ਹੈ ਉੱਨੀ ਘੜਾ ਖੜੀ ਤੇਰੀ ਲਾਤਾ ਢਾਲਾ ਬੈਠੀ ਸੀ ਸੁਧਾਰਾ ਮੇਰੇ ਕੋਲ ਆ ਕੇ ਲਓ ਉਸ ਦਾ ਸਬਸਕ੍ਰਾਈਬ ਫੋਨ ਮੈਂ ਵਿਚਾਰ ਹਮ ਥੋਪੇ ਚ ਪਰਦਾ ਉਹ ਬਾਹਰ ਦੇਖੀ ਕਿੰਨਾ ਔਖਾ ਜਿਹਾ ਲੱਗ ਰਿਹਾ ਐ ਮੋਹਨਾ ਮੇਰਾ ਫੋਨ ਅੰਦਰ ਹੀ ਰਹਿ ਗਿਆ ਫੋਨ ਜਿਹੜੀ ਗੱਲ ਪਹਿਲਾਂ ਮੈਂ ਕਹਿਣੀ ਹੁੰਦੀ ਨਾ ਉਹ ਸੁਣ ਲਿਆ ਕਰ ਲਾਤਾ ਢਾਲਾ ਬਾਗੀ ਹੋ ਗਈ ਦਫਾ ਤਾ ਤੂੰ ਤਾਂ ਮਰ ਜਾ ਆ ਜਾ ਹੁਣ ਘਰੇ ਬੋਲਾ ਨਾ ਜਿੱਦਣ ਵੀ ਬੇਲਾ ਹੁੰਨਾ ਛੁੱਟੀ ਹੁੰਦੀ ਹੈ ਨਾ ਬੇਲੜਾਂ ਕੋਲੀ ਮਰਦਾ ਤੂੰ ਆ ਜਾ ਆ ਜਾ ਕਿਤਨੀ ਤੇਰੀਆਂ ਬਾਹਾਂ ਆਕੜੀਆਂ ਸੀ ਭੈਣ ਬਿਣ ਹਾਂ ਹਾਂ ਭੈਣ ਮੈਨੂੰ ਤੇਨੇ ਫੇਰ ਫੋਨ ਕਰਦੀਆਂ ਚੰਗਾ ਚੰਗਾ ਕੀ ਹੋ ਗਿਆ ਸੀ ਸਿਮੂ ਉਸਨੀ ਭਾਬੀ ਉਹ ਤਾਂ ਮੈਂ ਉਹਦਾ ਫੋਨ ਪਿਲ ਗਈ ਸੀ ਓਰੇ ਅੱਛਾ ਮੈਂ ਬੰਦ ਕੀ ਹੋ ਗਿਆ ਚੱਲ ਚੰਗਾ ਮੈਨੂੰ ਪਹੁੰਚ ਕੇ ਫੋਨ ਫਾਨ ਕਰਦੀ ਹਾਂ ਚਾ ਚੰਗਾ ਭਾਬੀ ਚੰਗਾ ਤੇ ਸੁਣਤ ਨਹੀਂ ਲੈਂ ਗਿਆ ਨੇ ਮਰੀਆਂ ਗੱਲਾਂ ਲਾ ਜੇ ਸੁਣਿਆ ਹੁੰਦੀਆਂ ਇਹਦੇ ਲੋਤਰੋ ਕਿੱਥੇ ਟਿਕਦੀ ਆ ਨਾਲ ਦੀ ਨਾਲ ਮੈਨੂੰ ਚਾਰ ਗੱਲਾਂ ਸੁਣਾਈ ਦਿੰਦੀ ਸ਼ੁਕਰਾ ਸੁਣਿਆ ਨਹੀਂ ਹੈਗੀਆਂ ਲੈ ਆ 10 20 ਰੁਪਏ ਦੇ ਰਖੜੀ ਫੜਾ ਗਈ ਚਾਰ ਲੱਡੂ ਦੇ ਗਈ ਇਹ ਚ ਆ ਆਮ ਜੀ ਲੈ ਮੈਨੂੰ ਪਾਈ ਸੀ ਬੇਚਾਰੀ ਗਾਂ ਧੁੱਪੇ ਮੰਨੀ ਪਈ ਉਹ ਘੜੇ ਨਾਲ ਸੁਗਰ ਉਹਨੇ ਸ਼ਾਮੇ ਬੰਦ ਸੀ ਹਲੋ ਹਾਂਜੀ ਕੌਣ ਸਤਰੀਕਾ ਹੋਰ ਪਨੇ ਕਿਵੇਂ ਆ ਬਸ ਮੈਂ ਵੀ ਵਧੀਆ ਹਾਂ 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 ਕਰੀ ਸੀਗਾ हां हां हुनी काम ਤੋਂ ਆਏ ਸੀ ਬਣੀ ਰੋਟੀ ਖਾਣੀ ਆਏ ਸੀ ਗਾ ਬਸ ਹਾਂ ਵਧੀਆ ਤੇਰੀ ਹਾਂ ਹਾਂ ਭਾਬੀ ਵੀ ਬਧੀ ਤਨੀ ਮੈਂ ਵੀ ਵਧੀਆ ਹਾਂ ਹਾਂ ਅੱਛੇ ਬਣੀ ਘਰੇ ਰਹੇ ਹੋਗੇ ਆਜੋ ਫਿਰ ਇਹ ਵੀ ਕੋਈ ਪੁੱਛਣ ਦੀ ਗੱਲ ਹੈ ਉਹ ਤੇਰਾ ਆਪਦਾ ਘਰ ਆ ਭਾਈ ਜਦੋਂ ਮਰਜੀ ਆ ਓਏ ਕੋਈ ਨਾ ਆਪਣੇ ਕੰਮ ਤਾਂ ਜਾਂਦੇ ਜੀਵਨ ਦੇ ਕੋਲ ਮੁੱਕਦੇ ਨਹੀਂ ਹੈਗੇ ਨਾ ਨੇ ਭੈਣਾਂ ਕਿਹੜਾ ਰੋਜ਼ ਰੋਜ਼ ਜਾਂਦੀਆਂ ਨਹੀਂ ਆ ਦਿੱਤੇ ਤੇ ਹਰ ਨੂੰ ਆਉਂਦੀ ਹੁੰਦੀਆਂ ਨੇ ਓਹੋ ਜੇ ਭੈਣੇ ਤੂੰ ਮੈਨੂੰ ਪਹਿਲਾਂ ਫੋਨ ਕੀਤਾ ਹੁੰਦਾ ਮੈਂ ਕੰਮ ਤੇ ਨਾ ਜਾਂਦਾ ਚੱਲ ਕੋਈ ਨਾ ਭੈਣੇ ਘੰਟਾ ਕੀ 2 ਘੰਟੇ ਮੈਂ ਲੇਟ ਬਗਜੂਗਾ ਮੇਰੀ ਭੈਣ ਕਰੇ ਰੋਜ਼ ਰੋਜ਼ ਜਾਂਦੀ ਏ ਮੇਰੇ ਘਰੇ ਹਾਂ ਜਾ ਜਾ ਭੈਣੇ ਕੋਈ ਗੱਲ ਨਹੀਂ ਤੇਰਾ ਆਪਦਾ ਘਰ ਆ ਜਦੋਂ ਮਰਜ਼ੀ ਆ ਜਾ ਹਾਂ ਠੀਕ ਹੈ ਭੈਣ ਆ ਜਾ ਆ ਜਾ ਮੈਂ ਕੰਮ ਤੇ ਵੀ ਜਾਣਾ ਸੀਗਾ ਭੈਣ ਨੂੰ ਕਹਿ ਤਾ ਦਿੰਦਾ ਵੀ ਭੈਣੇ 2 ਘੰਟੇ ਮੈਂ ਲੇਟ ਬਗਜੂ ਮੰਨ ਕੰਮ ਤੇ ਬੱਗਿਆ ਤਾਂ ਭੈਣ ਵੀ ਵਿਚਾਰੇ ਗੁੱਸੇ ਹੋ ਗਈ ਕਿ ਰਖੜੀ ਲੈ ਕੇ ਆਈਏਗੀ ਏ ਕਿਹੜਾ ਨਾਲੇ ਰੋਜ਼ ਰੋਜ਼ ਆਂਦੀ ਹੈ ਸੱਚੇ ਨਹੀਂ ਕਰਦਾ ਲੋਕੀ ਮੈਂ ਆਖੀ ਹੁੰਦਾ ਮੈਂ ਸਮਾਨ ਲੈ ਕੇ ਆਣ ਭੈਣ ਖਾਂਦੇ ਸਹੀ ਹੈ ਦੇਖੀ ਜਿਹੜੇ ਭਾਈ ਦਾ ਮੈਂ ਇੰਨਾ ਕਰਦੀ ਸੀ ਹੁਣੇ ਤਾਂ ਮੇਰੀ ਜਾਤ ਵੀ ਨਹੀਂ ਪੁੱਛੀ ਹੈਗੀ ਤੂੰ ਕਈ ਨੂੰ ਐਵੇਂ ਮੋੜਦਾ ਰਖੜੀ ਤੱਕ ਵੀ ਨਹੀਂ ਬਣਵਾਈ ਸੰਕਾ ਦੀ ਘਰੋਂ ਟਾਲ ਕੇ ਭੱਗ ਗਿਆ ਜਿਹੜੇ ਭਾਈ ਨੂੰ ਮੈਂ ਸਮਝਦੀ ਸੀ ਲੈ ਭਨੇ ਜਦੋਂ ਤੇਰਾ ਫੋਨ ਆ ਗਿਆ ਨਾ ਸੱਚੀ ਮੇਰੇ ਤਾਂ ਧਰਤੀ ਤੇ ਪੈਰਨ ਲੱਗਣ ਫੇਰ ਭਾਈ ਮੈਂ ਤੇਰੀ ਭਾਬੀ ਨੂੰ ਦੱਸਦਾ ਇਹ ਦੋ ਤਾਂ ਭਾਈ ਆਪ ਨਾ ਪੈਰ ਧੱਕੇ ਲੱਗਣ ਸੱਚੀ ਜੇ ਭਨੇ ਤੂੰ ਇਹੀ ਗੱਲ ਨਾ ਤੂੰ ਮੈਨੂੰ ਪਹਿਲਾਂ ਦੱਸੀਂ ਹੌਂ ਲੱਗੇ ਤਾਂ ਤੇਰੇ ਬਾਸ ਨਾ ਬਸ ਐ ਸਮਝ ਲੈ ਵੀ ਉਹ ਕਿਹੜੀ ਚੀਜ਼ ਨਹੀਂ ਸਾਰੀ ਚੀਜ਼ ਤੇਰੇ ਵੱਲ ਲੈ ਕੇ ਰੱਖ ਦੂੰਗਾ ਜਿਹੜੀ ਤੂੰ ਛੋਟੇ ਹੁੰਦੇ ਖਾਂਦੀ ਹੁੰਦੇ ਸੀ ਹੈ ਨਹੀਂ ਨਾ ਵੀਰੇ ਤੁਸੀਂ ਮਿਲ ਕੇ ਬਸ ਇੰਨਾ ਹੀ ਬੋਲਦਾ ਉਹ ਚੱਲ ਕੋਈ ਨਾ ਫਿਰ ਕਿਵੇਂ ਹਲੇ ਪਾਰੇ ਤੁੰਗੜਾ ਰੋਜ਼ ਰੋਜ਼ ਆਉਂਦੇ ਹੈਂ ਔਰ ਤਿਹਾਰ ਆਉਂਦ ਨੇ ਤਾਂ ਪਹਿਣਾ ਕਰਿਆ ਜਾਂਦੀ ਹੈ ਹਾਂ ਇਹ ਤਾਂ ਗੱਲ ਹੈ ਓਏ ਉਹ ਬਣੀ ਨਹੀਂ ਹਾਲ ਤੱਕ ਚਾ ਕਿੰਨਾ ਟਾਈਮ ਹੋ ਗਿਆ ਭਗਵਾਨ ਨੇ ਆ ਗਈ ਜੀ ਆ ਗਈ ਬਸ ਇੱਕ ਮਿੰਟ ਤਾਂ ਰੁਕੋ ਆਈਏ ਅੰਦਰ ਸਵਾਗਤ ਆ ਲਓ ਚਾਹ ਪੀਓ ਫੁੱਲ ਆ ਦੇ ਪਣੀ ਆ ਦੇ ਗਿਆ ਭਾਈ ਜਿੰਨੇ ਜੋਗਾ ਹੈਗਾ ਜੀ ਸਾਰਾ ਲੈ ਜਾਂਦਾ ਬਦ ਸਮਾਨ ਲੈ ਤੀ ਮਾਖਾ ਮੇਰੀ ਭੈਣ ਨਾ ਨਮਕੀਨ ਬਿਸਕਟ ਇਹ ਚੀਜ਼ਾਂ ਖਾ ਕੇ ਖੋਚ ਲੈ ਜਾ ਤੱਕ ਆ ਵੇਖ ਆ ਉਹੀ ਲੱਡੂ ਲੈਦਾ ਜਿਹੜੇ ਤੂੰ ਖਾਂਦੀ ਸੀ ਮੇਰੀ ਗੱਲ ਸੁਣ ਜਦੋਂ ਦਾ ਤੇਰਾ ਫੋਨ ਆਇਆ ਤੇਰਾ ਵੀਰਾ ਤਾਂ ਨਾ ਉੱਡਿਆ ਫਿਰਦਾ ਇਹਨੂੰ ਤਾਂ ਐ ਹੋ ਰਿਹਾ ਧਰ ਤੇ ਫੁੱਲ ਕਿਵੇਂ ਤੇਉਣਾ ਪਛਾ ਦੇ ਆ ਤਾਂ ਲੈ ਲੈ ਪਣੀ ਖਾ ਲੈ ਤੂੰ ਖਾ ਖਾ ਆ ਲੈ ਢੂ ਵੀ ਚੱਕ ਲੈ ਮੁੱਖੀਆਂ ਬੈਠੀ ਆਂਦੀਆਂ ਨੇ ਫਿਰ ਇਹ ਲੈ ਇਹ ਕਵਾਲ ਇਹ ਜਿਵੇਂ ਛੋਟਾ ਹੁੰਦਾ ਕਵਾਲਾ ਜੀ ਇਹ ਆਹ ਕਿਉਂ ਮਨੇ ਆਪੋ ਜੀ ਅਭੀ ਚੈੱਕ ਲੈ ਇਹ ਖੜ ਦਿਖਾ ਦੇ ਆ ਮੈਨੂੰ ਬਣਾ ਇਹ ਜਿਹੜੀ ਭੈਣ ਦਿੱਤੀ ਨੇ ਆਹ ਲੈ ਕਿਉਂ ਬਹੁਤ ਸੋਹਣੇ ਲੱਗਦੇ ਆ ਦੋਨੇ ਭੈਣ ਭਾਈ ਹੱਸਦੇ ਆ ਵੀ ਜੇ ਇਹਨੇ ਮੈਨੂੰ ਪਹਿਲਾਂ ਦੱਸ ਹੁੰਦਾ ਨਾ ਸੱਚੀ ਐ ਸਮਝ ਲੈ ਉਹ ਕਿਹੜੀਆਂ ਚੀਜ਼ਾਂ ਨੇ ਜਿਹੜੇ ਤੇਰੇ ਵੱਸ ਨਾਲ ਨਹੀਂ ਹੁੰਦਾ ਸਹੀ ਗੱਲ ਹੈ ਜਦੋਂ ਮੈਨੂੰ ਪਤਾ ਲੱਗਿਆ ਨਾ ਵੀ ਤੈਨੇ ਆਉਣਾ ਸੌ ਲੱਗੇ ਮੈਨੂੰ ਤਾਂ ਹੋ ਰਿਹਾ ਸੀ ਕਿੱਥੇ ਖੜਾਉਂਗੀ ਕਿੱਥੇ ਬਿਠਾਉਂਗੀ ਕਿਸੇ ਵਾਚ ਨਾਲ ਕਦਰ ਨਾ ਰਹਿ ਜਵੇ ਬਸ ਮੈਂ ਤਾਂ ਉਹਦੀ ਕੰਮਾਂ ਨੂੰ ਜਵਾਬ ਦਿੱਤਾ ਮੈਂ ਕਿਹਾ ਭਾਈ ਮੇਰੀ ਭੈਣ ਆ ਗਈ ਹੈ ਭਾਈ ਮੈਂ ਤਾਂ 2 ਘੰਟੇ ਤੱਕ ਹੀ ਮੈਂ ਤਾਂ ਇਹ ਨਹੀਂ ਪਤਾ ਵੀ ਸ਼ਾਮ ਨੂੰ ਨਾਈ ਆਵਾਂਗੇ ਆ ਤੇਰਾ ਭਾਈ ਦੇਖ ਲਾ ਲੈ ਇਹਦੇਆਂ ਉਹੀ ਬੋਲੀਆਂ ਗੱਲਾਂ ਨੇ ਇਹ ਤਾਂ ਕੰਮਕਾਰ ਸਾਰਾ ਛੱਡੀ ਫਿਰਦਾ ਮੈਂ ਤਾਂ ਪਹਿਲਾਂ ਕਿਹਾ ਸੀ ਮੈਂ ਜੇ ਪਰੇ ਤੂੰ ਮੈਨੂੰ ਪਹਿਲਾਂ ਫੋਨ ਕਰ ਦਿੰਦੀ ਕੋਈ ਮੈਂ ਤਾਂ ਛੁੱਟੀ ਮਾਰਦਾ ਹਾਂ ਲੈ ਕੋਈ ਨੰਬਰ ਵੀ ਤੁਸੀਂ ਹੀ ਦੋ ਹਾਂ ਨਾ ਤੂੰ ਖਾ ਅੱਜ ਤਾਂ ਤੇਰਾ ਦਿਨ ਹੈ ਹਾਂ ਸਨਾ ਭਾਈ ਤੇਰੀ ਬਾਬੀ ਕੀ ਮਿਹਰੇਂਗੇ ਤੇ ਨਰਖਾ ਹਾਂ ਸਾਰੇ ਵਧੀਆ ਨੇ ਵੀਰੇ ਸਾਰੇ ਵਧੀਆ ਰਹਿੰਦੇ ਨੇ ਹਾਂ ਹਾਂ ਬਾਬੀ ਸਾਰੇ ਤੂੰ ਵੀ ਖੁਸ਼ ਹੋ ਰਿਹਾ ਘਰ ਹਨਾ ਹੱਸਦੀ ਸੋਹਣੀ ਲੱਗਦੀ ਆ ਤੇ ਸੱਚ ਰਖੜੀ ਭਾਈ ਰਖੜੀ ਵੀ ਬਨਣੀ ਆ ਸੱਚ ਮੈਂ ਤਾਂ ਤੂੰ ਪਹਿਲੀ ਮਿੱਠਾ ਕਰਾਤਾ ਕਿਤੇ ਭੈਣਾਂ ਕਰਵਾਉਂਦੀ ਹੁੰਦੀ ਨੇ ਚੰਦ ਕਰੀ ਨਾ ਲੈਪਣੀ ਬਨ ਰਖੜੀ ਰਖੜੀ ਮੇਨ ਲਾ ਸਾਮਾਨ ਚ ਬਾਬੀ ਉਹ ਅੰਦਰ ਰਖੜੀ ਭਈਆ ਚੱਕ ਕੇ ਲੈਵੇਂ ਮੇਰੇ ਬੈਪੀ ਜਾ ਦੋ ਮਿੰਟ ਕੁ ਮੈਂ ਆ ਆ ਫੜੋ ਜੀ ਤੂੰ ਨੀ ਜਾ ਬਿੰਦੀਗੀ ਨਾ ਮੈਂ ਨਹੀਂ ਪਣੀ ਮੇਰਾ ਤਾਂ ਸਿਮੂ ਨੂੰ ਦੇਖ ਕੇ ਢੱਬਰ ਗਿਆ ਕਸੇਤੀ ਲੱਗਿਆ ਖਾਲਾ ਬਣੀ ਕੀ ਸੋਚੀ ਨਹੀਂ ਆ ਮੈਂ ਤਾਂ ਸਿੱਧੇ ਘਰ ਦੇ ਜਿਹੇ ਪੈਰ ਨਹੀਂ ਲੱਗਦੇ ਕਿ ਮੇਰੀ ਭੈਣ ਘਰੇ ਆਈ ਆ ਮੈਂ ਤਾਂ ਉਹਦੀ ਭਾਈ ਕੰਮ ਨਾਲ ਜਵਾਬ ਦਿੰਦਾ ਮੈਂ ਕਿਹਾ ਭਾਈ ਮੈਂ ਨਹੀਂ ਆਉਂਦਾ ਹੈਗਾ ਹੁਣ ਆਹ ਲੋ ਜੀ ਰਖੜੀ ਲੈ ਸਿਮੂ ਲੈ ਤੇਨੂੰ ਫੋਨ ਕਰਕੇ ਦੇਵਾਂਗੀ ਸੋਹ ਲੱਗੇ ਸੱਚੇ ਬਹੁਤ ਐਨੀ ਮਨ ਨੂੰ ਸਕੂਨ ਕਿੰਨੀ ਸੋਹਣੀ ਰਖੜੀ ਆ ਦੇਖਿਓ ਰਖੜੀ ਕਿੰਨੀ ਸੋਹਣੀ ਆ ਲੈ ਮੇਰੀ ਭੈਣ ਲੈ ਕੇ ਆਈ ਹੈ ਮੇਰੇ ਬੱਸ ਤੇ ਨਾ ਪਤਾਗਾ ਆਪਣੇ ਵਨ ਜੇ ਤੂੰ ਨਾ ਪਹਿਲਾ ਫੋਨ ਕਰਿਆ ਹੁੰਦਾ ਫੇਰ ਤਾਂ ਪਤਾ ਨਹੀਂ ਕਿੰਨਾ ਕ ਸਾਮਾਨ ਲੈ ਕੇ ਰੱਖਣਾ ਸੀਗਾ ਤੇ ਤੂੰ ਆਦਾ ਵੀ ਨਹੀਂ ਜਾਣਾ ਦੀ ਇੰਨੀ ਖੁਸ਼ੀ ਆ ਤੇਰੇ ਭਾਈ ਨੂੰ ਤਾਂ ਚਲ ਕੋਈ ਜਾ ਇਹ ਹੁਣ ਮਿੱਠਾ ਮੂੰ ਮਿੱਠਾ ਮੂੰ ਕਰਾ ਦੇ ਆਪਣੇ ਭਾਈ ਦਾ ਲੈ ਲੈ ਆਪਣੇ ਆ ਲੈ ਵੀ ਸਭ ਜੀ ਹਾਂ ਤਾਂ ਗਾਣੀ ਇਹਦਾ ਤੂੰ ਐ ਸਮਝ ਲੱਭ ਨੀ ਇਹ ਤਾਂ ਨਿਰਲੇ ਜਾਣ ਹੈ ਤੋ ਸਹੀ ਗੱਲ ਹੈ ਤੇ ਸਭ ਚ ਇੱਕ ਮੇਰੇ ਪਾਈ ਤੂੰ ਬੈਠੇ ਨੇ ਤੂੰ ਮੂੰ ਚਾਹ ਚਾਪੀ ਠੀਕ ਹੈ ਚਾਹ ਪੀ ਤੂੰ ਠੀਕ ਹੈ ਹਾਂ ਤੇ ਖਾ ਲਈ ਕਿਤੇ ਨਾ ਖਾਵੇਂ ਕਿਤੇ ਸੰਗੀ ਜਾਵੇਂ ਨਾ ਨਾ ਠੀਕ ਹੈ ਬਣ ਹਾਂ ਖਾ ਲੈ ਇਹ ਜੋਟੀਆਂ ਨਹੀਂ ਬੰਦਾਈ ਨਹੀਂ ਪਤਾ ਲੱਗਦਾ ਚਾਹ ਪੀ ਨਾਲ ਹੀ ਖਾ ਆਇਆ ਬਸ ਕੀ ਹੋਇਆ ਜੀ ਤੁਸੀਂ ਮੈਨੂੰ ਐ ਕਾਹ ਤੋਂ ਲਿਆਈ ਕੁਛ ਨਹੀਂ ਮੈਂ ਤੁਹਾਨੂੰ ਵੈਸੇ ਠਾਕ ਨਹੀਂ ਹੁਣ ਤੈਨੂੰ ਵੀ ਪਤਾ ਐਨੇ ਮੇਰੇ ਰਖੜੀ ਬੰਨੀ ਐ ਤਾਂ ਇਹਦਾ ਫਰਜ਼ ਆਦਾ ਕਰਨਾ ਵੀ ਮੇਰਾ ਹੱਥ ਬੰਦਾ ਦਾ ਇਹ ਵੀ ਕੋਈ ਬੁੱਝਣ ਵਾਲੀ ਗੱਲ ਐ ਉਹ ਤਾਂ ਹੁਣ ਹੈ ਹੀ ਦੱਸ ਤੇ ਨਹੀਂ ਮੈਂ ਸੋਚਦਾ ਕਿ ਮੈਂ ਇਹਨੂੰ ਕੁਛ ਨਾ ਕੁਛ ਦਿੱਤਾ ਜਾਵੇ ਉਹ ਘਰੇ ਆਈ ਆਪਣੇ ਤੇ ਹੱਤੀ ਚਾਹਣਾ ਘਰੇ ਕੋਈ ਤਾਂ ਪਰ ਐਨੇ ਪੈਸੇ ਵੀ ਨਹੀਂ ਓਏ ਗੱਲ ਸੁਣੋ ਜਿਹੜੇ ਮੈਨੂੰ ਪੈਸੇ ਨਹੀਂ ਦਿੰਦੇ ਉਹ ਸੀਗਾ। ਹਾਂਜੀ ਹਾਂ ਹਾਂ। ਫਟਾਫਟ 5-7000 ਤਾਂ ਹੋ ਹੀ ਗਿਆ ਉਹ। ਹਾਂ ਐਨੇ ਪੈਸੇ ਤਾਂ ਹੈਗੇ ਨੇ। ਮੈਨੂੰ ਆਪਾਂ ਇਹਨੂੰ ਸਾਰੇ ਪੈਸੇ ਦੇ ਦਿੰਨੀ ਆ। ਆਪਣੀ ਪਸੰਦੀ ਦਾ ਸ਼ਨਟਪੀ ਲੈ ਲਉਂਦੀ। ਮੈਂ ਤੁਹਾਨੂੰ ਐ ਕਹਿੰਦੀ ਆ ਆਪਾਂ ਇਹ ਕਰਦੇ ਆ ਭੈਣ ਨੂੰ ਨਾਲ ਲਾ ਜਾ ਕੇ ਕੋਈ 3-4000 ਆਲਾ ਸੂਟ ਦਵਾ ਦਿੰਦੇ ਆ। ਨਹੀਂ ਮੈਨੂੰ ਪਤਾ ਨਾ ਉਹਦੀ ਪਸੰਦ। ਉਹ ਆਪਣੇ ਆਪ ਲੈ ਲੇ। ਅੱਜ ਵੀ ਦੇਖ ਲੈ ਕਿ ਕਿਤੇ ਦੇਖ ਕੇ ਨਾ ਮਹਗਾ ਸੂਟ ਨਾ। ਚਲੋ ਕਰ। ਮੈਂ ਇਹਨੂੰ ਐ ਸੂਟ ਨਾ। ਬਾਕੀ ਕੋਈ ਜਿੰਨੇ ਦਾ ਕੀ ਬਸ ਕੀ ਟੈਨਸ਼ਨ ਨਾ ਲਵੋ ਥੋੜੇ ਤੋਂ ਲੱਗ ਮੈਂ ਵੀ ਜੋੜ ਕੇ ਰੱਖੇ ਹੋਏ ਨੇ ਉਹ ਵੀ ਸਾਰੇ ਪੈਸੇ ਮੈਂ ਲੈ ਕੇ ਆਉਂਗੇ ਐਵੇਂ ਨਾ ਘਬਰਾਇਆ ਕਰੋ ਤੈਨੂੰ ਵੀ ਪਤਾ ਤੇ ਹਰ ਰੋਜ਼ ਮੈਂ ਆਪਣੇ ਕੋਲ ਖਾਣ ਨਹੀਂ ਮਿਲ ਉਹ ਤੂੰ ਸੇ ਨਾ ਖੁਸ਼ ਹੋ ਜਾ ਮੈਨੂੰ ਪਹਿਲਾਂ ਤਾਂ ਤੁਸੀਂ ਐਵੇਂ ਉਦਾਸ ਜੇ ਨਹੀਂ ਵਧੀਆ ਲੱਗਦੇ ਮੈਂ ਤੁਹਾਨੂੰ ਕਹਿ ਰਹੀ ਆ ਨਾ ਛਮਾ ਸੋਚ ਨਾ ਕਰੋ 5-7000 ਤਾਂ ਪੱਕਾ ਹੈਗਾ ਹੀ ਹੈਗਾ ਆਪਣੇ ਕੋਲੇ ਹਾਂ ਉਹ ਸਾਰੇ ਪੈਸੇ ਆਪਾਂ ਇਹਨਾਂ ਦੇ ਦਾਂਗੇ ਬਸ ਮੇਰੀ ਭੈਣ ਨਾ ਮੇਰੇ ਘਰ ਆਈ ਆ بس میری ਭੈਣ ਮੇਰੀ ਖੁਸ਼ ਹੋ ਕੇ ਚਲੀ ਸਹੀ ਗੱਲ ਹੈ ਜੀ ਕਦੇ ਇਹਨੇ ਸੋਚੀ ਵੀ ਭਰਾ ਮੇਰਾ ਗਰੀਬ ਸੀ ਕੁਝ ਦਿੱਤਾ ਨਹੀਂ ਗਿਆ ਨਾ ਨਾ ਮੈਂ ਕਦੇ ਵੀ ਇਹ ਨੂੰ ਸੋਚਣ ਦੇਣਾਗਾ ਗਰੀਬੀ ਮੇਰੀ ਦਾ ਕੀ ਆ ਹਾ ਗਰੀਬੀ ਮੇਰੀ ਦਾ ਬੰਦੇ ਤੇ ਆਉਂਦੀ ਜਾਂਦੀ ਰਹਦੀ ਹੈਗੀ ਕੋਈ ਗੱਲ ਨਹੀਂ ਗਰੀਬ ਦਾ ਬੰਦਾ ਨਾ ਕਿਰੋ ਵੀ ਰੋਣਾ ਚਾਹੀਦਾ ਗਰੀਬੀ ਦਾ ਕੀ ਆ ਸਹੀ ਗੱਲ ਹੈ ਬਸ ਜਲਦੀ ਤੇਰੇ ਵਰਗੀ ਨਾ ਕਰਾਂ ਮੈਂ ਹੋਵੇ ਤਾਂ ਬੰਦੇ ਦੀ ਗਰੀਬੀ ਦਾ ਇਹ ਲੰਘ ਜਾਂਦੀ ਆ ਖਿਪ ਚੁ ਗਿਆ ਹੁਣ ਹੱਸ ਪੋ ਚਲੋ आज ਉਹਨਾਂ ਦਾ ਪੈਸੇ ਲੈ ਕੇ ਆਈਆਂ ਤੁਸੀਂ ਜਿੰਮੂ ਕੋਲ ਬੈਠੋ ਹਾਂ ਠੀਕ ਹੈ ਕਿਰਨ ਲਖਨ ਬਿਸ਼ਕਰਾ ਇਹ ਨੀਚੇ ਘੇ ਘਰ ਵਾਲੀ ਜਿਹੜੀ ਮੇਰੇ ਘਰ ਵਿੱਚ ਦਿੱਤੀ ਸੀ ਜੀਰੇ ਐਨਾ ਖਰਚਾ ਤਾਂ ਘਰੇ ਆਜ ਤੁਸੀਂ ਸੱਚੀ ਐਨਾ ਮਹਿੰਗਾ ਸੂਟ ਐਨੇ ਪੈਸੇ ਭਾਬੀ ਹੈ ਪਾਗਲ ਅੱਗੇ ਹੋਜੀ ਗੱਲਾਂ ਕਰਦੀ ਐ ਨਾਲੇ ਭੈਣਾਂ ਕਿਹੜਾ ਰੋਜ਼-ਰੋਜ਼ ਘਰੇ ਆਉਂਦੀਆਂ ਨੇ ਹੈ ਆ ਤੇ ਹਰ ਨੂੰ ਦੱਬਣੇ ਤੋਂ ਆਉਂਦੀਆਂ ਆ ਵੀ ਸਾਲ 6 ਮਹੀਨੇ ਬਾਦ ਹੁੰਦੀਆਂ ਮੇਰਾ ਇੰਨਾ ਖਰਚ ਦਾ ਬਣਦਾ ਮੇਰੀ ਭੈਣ ਵਾਸਤੇ ਨਾਲੇ ਵੀਰੇ ਤੂੰ ਕੀ ਪਤਾ ਕਿ ਮੈਂ ਕਮਾਈ ਬੋਣ ਕਿਉਂ ਉਹ ਜਦ ਮੈਂ ਜਿਵੇਂ ਮਰਜੀ ਕਮਾਵਾਂ ਹੈ ਕਮਾਵੀਏ ਤੇਰਾ ਵੀਰਾ ਆਪਦੀ ਭੈਣ ਵਾਸਤੇ ਹੀ ਕਮਾਉਂਦਾ ਆਪਦੇ ਘਰ ਵਾਸਤੇ ਹੀ ਕਮਾਉਂਦਾ ਹੋਰ ਦੱਸ ਘਰ ਦੇ ਵਾਸਤੇ ਕਮਾਏ ਜਾਂਦੇ ਨੇ ਹੁੰਦੀਆਂ ਸਿਆਣੀ ਬਾਈ ਜੇ ਭੈਣ ਨੂੰ ਦਵੇ ਨਾ ਦੁੱਗਣਾ ਮਿਲਦਾ ਬੱਸ ਭਾਈ ਮੈਨੂੰ ਦੁੱਗਣਾ ਮਿਲ ਜੂਗਾ ਸਿੱਧੀ ਸਿੱਧੀ ਗੱਲ ਆ ਅਰ ਮੈਂ ਤਾਂ ਸਿਮੂ ਤੈਨੂੰ ਐਂ ਕਹਿੰਦੀ ਵੀ ਤੂੰ ਅੱਜ ਰਹਿ ਜਾ ਮੈਂ ਤਾਂ ਸੋਚਿਆ ਹੋਇਆ ਸੀਗਾ ਸ਼ਾਮ ਨੂੰ ਪਨੀਰ ਬਣਾਉਂਗੀ ਸਬਜ਼ੀ ਬਣਾਉਂ ਧਾਲ ਬਣਾਉਂਗੀ ਤੇਰੀ ਵਧੀਆ ਜੀ ਸੇਵਾ ਕਰੂੰਗੀ ਮੈਂ ਕਹਿੰਦਾ ਸੀ ਮੂੰ ਤੂੰ ਰਹਿ ਅੱਜ ਦਾ ਨਾ ਹਾਂ ਵੀਰੇ ਰੈਣ ਦਾ ਮੇਰਾ ਵੀ ਮਨ ਕਰਦਾ ਪਰ ਕੀ ਕਰ ਮम्मी ਬਿਮਾਰ ਰਹਿੰਦੀ ਆ ਫਿਰ ਘਰੇ ਨਹੀਂ ਸਕਦਾ ਹਾਂ ਸਰੂ ਮਾ ਤਾਂ ਵੀ ਓਖਾ ਸੀ ਯਾ ਉਹ ਜ਼ਰੂਰੀ ਨਹੀਂ ਫਿਰ ਵਾਸਤੇ ਉਹ ਤੇਰੀ ਮਾਂ ਹਾਂ ਦੇਖ ਲੈ ਭਾਈ ਐਂ ਨਾ ਕਹਿਦੀ ਪੀਪਾ ਹੀ ਨੇ ਮੇਰੀ ਸੇਵਾ ਨਹੀਂ ਕੀਤੀ ਪਰਜਾਈ ਨੇ ਸੇਵਾ ਨਹੀਂ ਕੀਤੀ ਜੇਕਰ ਤਰਾ ਕੋਈ ਖਾਣ ਪੀਣ ਨੂੰ ਹੋਰ ਦਿਲ ਕਰਦਾ ਮੈਂ ਹੋਰ ਫੜ ਲੈਣਾ ਬਜਾਰੂ ਨਾ ਨਾ ਵੀਰੇ ਆ ਤੁਸੀਂ ਕੋਈ ਕਮੀ ਨਹੀਂ ਛੱਡੀ ਹੈਗੀ ਚਲ ਐਂ ਕਰੀ ਜੇ ਨਾ ਜੀ ਇਹਨੇ ਕੁਛ ਠਾਣਾ ਹੋਇਆ ਰਸਤੇ ਚ ਘਵਾ ਦਿਓ ਹਾਂ ਜੋ ਛੱਡਣ ਜਾਣਗੇ ਹੁਣ ਦਿਨ ਮੈਨੂੰ ਮੈਸੇਬੀ ਛੋਲੇ ਪਟੂਰੇ ਤਾਂ ਨਹੀਂ ਖਾਣੇ ਪੈਣੇ ਨਾ ਬੇ ਨਿੱਕੀ ਨੂੰ ਬਨੇ ਪਰੀ ਕਰ ਦਿੰਦੀ ਮੈਂ ਤਾਂ ਉਹ ਖਾਉਂਗੀ ਤੇ ਉਹ ਕਰੋ ਹੈ ਸਿੰਮੋ ਮੇਰੀ ਨਾਲ ਸੁਨਾ ਛੇ ਵੀ ਚੀਜ਼ ਦੀ ਦਵਾ ਰੋ ਕਿਹੜਾ ਮੰਨ ਸਾਡੇ ਕੋਲੇ ਨਾਲੇ ਮੇਰੀ ਗਮ ਸੋਣ ਫਿਰ ਤਿੰਨੇ ਦੋ ਦਿਨ ਲਾ ਕੇ ਜਾਣੇ ਨੇ ਸਾਡੇ ਕੋਲੇ ਹਾਂ ਪੱਕਾ ਬਾਬੀ ਠੀਕ ਹੈ ਪੱਕਾ ਹਾਂਜੀ ਤੁਸੀਂ ਛੱਡਿਆ ਹੁਣ ਚਲੀ ਨਿਰੰਦਰਸ ਮਾਰ ਪਿਆ ਚੱਕ ਲੈ ਉਹ ਮੈਂ ਹਾਂ ਹਾਂ ਆ ਚੱਲ ਚੱਕ ਲੈ ਕਾਲੇ ਨੂੰ ਹਾਂਜੀ ਮੈਂ ਕਹਿੰਦੀ ਫਿਰ ਤੁਸੀਂ ਬਸ ਇਹਨ ਛੱਡ ਦੇ ਆ ਹਾਂ ਮੈਂ ਛੱਡ ਹੀ ਆਉਂਗਾ ਆ ਜੂ ਸਮਾਨ ਚੱਕ ਕੇ ਫਿਰ ਉਧਰ ਹੀ ਲੰਘ ਜਿਓ ਬਸ ਜਿਹੜੇ ਭਾਈ ਨੂੰ ਮੈਂ ਸੰਦਦੀ ਸੀ ਤੇ ਹਾਂ ਤੇ ਉਹਦੇ ਕੋਲ ਕੁਝ ਨਹੀਂ ਹੈਗਾ ਮੈਂ ਉਹਦੇ ਕੋਲ ਰਕੜੀ ਬੰਨਣ ਨਹੀਂ ਸੀ ਜਾਂਦੀ ਕੋਨੇ ਕਿਵੇਂ ਕਿਵੇਂ ਮੇਰੀ ਖਾਤਰਦਾਰੀ ਕਰੀ ਕਿਵੇਂ ਅੱਗੇ ਪਿੱਛੇ ਹੋਇਆ ਕਰਦਾ ਸੀ ਭਾਬੀ ਭਾਬੀ ਉਹ ਦੂਰੇ ਵੀਰ ਉਹ ਦੂਰੇ ਦੇਖ ਲੈ ਮੈਂ ਆਪਦੇ ਨਵੇਂ ਭਾਈਆਂ 'ਚ ਕਿੰਨਾ ਫਰਕ ਰੱਖਦੀ ਸੀ ਸੋਚਿਆ ਨਹੀਂ ਸੀ ਮੈਂ ਕਦੇ ਵੀ ਹਾਂ ਦਾਗੁਰ ਵੀ ਹੋਊਗਾ ਮੇਰੇ ਨਾਲ ਸੇਵੋ ਕੀ ਹੋਇਆ ਬੁਤਕ ਇਸ ਪਾਈਕਾ ਤੇ ਮੋ ਬਣਾ ਮੰਮੀ ਕੀ ਗੱਲ ਰੋੰਦੀ ਕਾਤੇ ਆ ਗੱਲ ਦੱਸ ਗੱਲ ਕੀ ਹੋਈ ਆ ਬਤ ਮੰਮੀ ਸਾਨੂੰ ਪਤਾ ਮੈਂ ਤੁਹਾਨੂੰ ਕਹਿ ਕੇ ਗਈ ਸੀ ਫੇਰ ਮੈਂ ਬਬਲੂ ਵੀਰੇ ਤੇ ਰਖੜੀ ਨਹੀਂ ਬੰਨ੍ਹਦੀ ਤੇ ਬਬਲੂ ਵੀਰਾ ਬਬਲੂ ਵੀਰਾ ਵਿਚਾਰਾ ਮੇਰੇ ਮੂਰੇ ਮੂਰੇ ਤੁਰਿਆ ਫਿਰਦਾ ਸੀ ਉਹ ਵਿਚਾਰਾ ਇੰਨੇ ਖੁਸ਼ੀ ਮਨਾਏ ਮੇਰੇ ਘੇਰੇ ਦੀ ਵੀ ਮੱਸਾ ਮੇਰੀ ਭੈਣ ਆਈ ਆ ਤੇ ਉੱਤੋਂ ਬਿੱਲਾ ਵੀਰਾ ਬਿੱਲਾ ਵੀਰਾ ਘਰੋਂ ਵਿਟੜ ਕੇ ਵਾਗ ਗਿਆ ਉਨੇ ਤਰ੍ਹਾਂ ਖੜੀ ਤੱਕ ਨਹੀਂ ਮਣਵਾਈ ਮੇਰੇ ਤੋਂ ਨਰੇ ਬਬਲੂ ਮੇਰੇ ਕੋਲ ਕੱਖ ਵੀ ਨਹੀਂ ਸੀ ਦੇਣ ਨੂੰ ਹੁਣੇ ਫੇਰ ਵੀ ਅੱਜ ਮੇਰੇ ਤੇ ਨਾ ਫਰਟਾ ਕੀਤਾ ਬਿਗਲੇ ਕੋਲ ਤਾਂ ਸਾਰਾ ਕੁਝ ਸੀ ਉਹ ਤਾਂ ਘਰੋਂ ਹੀ ਡਰ ਕੇ ਭੱਗ ਗਿਆ ਦੇਖ ਲੈ ਮਮੀ ਮੈਂ ਕਿੰਨੀ ਪਾਗਲ ਸੀਗੀ ਆਪਦੇ ਹੀ ਪਾਈਆਂ 'ਚ ਫਰਕ ਕਰਦੀ ਸੀ ਉੱਤੇ ਤਾਂ ਹੀ ਤਾਂ ਕਹਿੰਦੇ ਨੇ ਵੀ ਪੈਸਾ ਬੰਦੇ ਦੀ ਮਤ ਮਾਰ ਦਿੰਦਾ ਸਿੱਖਿਆ ਲੈ ਮਮੀ ਇਹ ਮੇਰੀ ਗਰੀਬੀ ਤਾਂ ਨਾ ਸੱਕੀਆਂ ਭੈਣਾਂ ਨੇ ਆਉਂਦੀ ਜਾਂਦੀ ਰਹਿੰਦੀਆਂ ਨੇ ਕਦੇ ਵੀ ਆਪਣੇ ਭਾਈਆਂ 'ਚ ਫਰਕ ਨਹੀਂ ਰੱਖਣਾ ਚਾਹੀਦਾ ਚੰਨ ਪੁੱਤ ਮੈਂ ਤਾਂ ਤੈਨੂੰ ਇਹੀ ਸਮਝਾਇਆ ਤਿਆਂ ਕਿ ਬਬਲੂ ਬੱਲ ਜਾਈਂ ਮੈਂ ਤਾਂ ਤੈਨੂੰ ਇਹੀ ਕਹਾਂਤੀ ਵੀ ਆਪਣੇ ਭਾਈਆਂ 'ਚ ਫਰਕ ਨਹੀਂ ਰੱਖੀਦਾ ਹੁੰਦਾ ਪੈਸੇ ਦਾ ਕੀ ਆ ਪੁੱਤ ਪੈਸੇ ਨਾਲ ਥੋੜੀ ਵਰਤੀਦਾ ਹੁੰਦਾ ਇਧਰ ਖੜੀ ਦਾ ਇੱਕ ਭੈਣ ਭਾਈ ਦਾ ਪਿਆਰ ਹੁੰਦਾ ਹੈ हां मम्मी ਵਿਚਾਰੇ ਨੇ ਦੇਖੀ ਜਦ ਜਵਾ ਪੈਰ ਪੁੰਚੇ ਨਹੀਂ ਸੀ ਲੱਗਦੇ ਐਨਾ ਕੁਛ ਮੰਗਾਈ ਬੈਠੇ ਜਦੋਂ ਦਾ ਉਹਨਾਂ ਨੂੰ ਫੋਨ ਕਰਿਆ ਸੀ ਕਹਿੰਦੇ ਸਾਡੇ ਦਾ ਧਰਤੀ ਬੱਬ ਨਹੀਂ ਲੱਗਦੇ ਚੱਲ ਪੁੱਤ ਉਹ ਹੀ ਆ ਨਾ ਤੈਨੂੰ ਵੀ ਅਹਿਸਾਸ ਹੋ ਗਿਆ ਵੀ ਕਿਹੜਾ ਭਾਈ ਮੇਰਾ ਕਰਦਾ ਹੈ ਕਿਹੜਾ ਨਹੀਂ ਕਰਦਾ ਤੈਨੂੰ ਤਾਂ ਐਂਦੀ ਵੀ ਬਬਲੂ ਮੇਰਾ ਪਿਆਰ ਨਹੀਂ ਕਰਦਾ ਇਹ ਥੋੜੀ ਆ ਵੀ ਜੇ ਉਹਦੇ ਕੋਲ ਪੈਸਾ ਨਹੀਂ ਤੇ ਵੀ ਤੈਨੂੰ ਪਿਆਰ ਨਹੀਂ ਦੀ ਕਰਦਾ ਮੇਰੇ ਮਨ ਚ ਸੀ ਮੰਮੀ ਵੀ ਹਾਂ ਬਿੱਲਾ ਵੀ ਰਹੀ ਸਤ ਤੋਂ ਬਾਅਦ ਮੇਰਾ ਕਰਦਾ ਉਹ ਗੱਦਦਰ ਸਲੇ ਸੀ ਜਿੰਦਾ ਤੇ ਮੇਰੀ ਮਾਂ ਜਾਂਦੀ ਸੀ ਮੇਰੀ ਮਾਂ ਹੀ ਮੇਰਾ ਕਰੀ ਗਈ ਉਹਨਾਂ ਨੇ ਤਾਂ ਮੇਰਾ ਭੋਰਾ ਵੀ ਨਹੀਂ ਕਰਿਆ ਚਲ ਪੁੱਤ ਪਈਦਾ ਵੀ ਤੈਨੂੰ ਰੇ ਕਿਸੇ ਚੀਜ਼ ਦੀ ਕਮੀ ਰਹਿਣ ਦਿੰਨੇ ਨਾ ਮੰਮੀ ਤੈ ਇਹ ਵੀ ਨਹੀਂ ਸੋਚਣਾ ਹੈਗਾ ਵੀ ਪిల్లా ਮੇਰਾ ਕਰਦਾ ਨਹੀਂ ਕੋਈ ਗੱਲ ਨਹੀਂ ਪੁੱਤ ਦੇਣ ਲੈਣਾ ਵੱਡਾ ਨਹੀਂ ਹੁੰਦਾ ਹੁੰਦਾ ਬੰਦਾ ਬਸ ਤੇਰੇ ਨਾਲ ਮਿਲੀ ਵਾਤੀ ਜਾ ਨਾ ਉਹੀ ਵਾਧੂ ਨਹੀਂ ਮੰਮੀ ਅੱਜ ਤੋਂ ਬਾਅਦ ਨਾ ਆਪਾਂ ਵੀਰੇ ਹੋਰਾਂ ਕੋਲ ਥੋੜੇ ਟਾਈਮ ਬਾਅਦ ਹੀ ਜਾਇਆ ਕਰਾਂਗੇ ਲੈ ਪੁੱਤ ਥੋੜਾ ਟਾਈਮ ਬਾਅਦਗਾ ਤੇ ਜਾ ਤੇਰਾ ਚੀ ਕਰਿਆ ਕਰੂ ਜਦੇ ਕਹਿ ਦਿਆ ਕਰੀ ਮੈਂ ਤਾਂ ਤੇਰੇ ਨਾਲੇ ਬਗ ਚੱਲਿਆ ਕਰੂੰਗੀ ਠੀਕ ਹੈ ਠੀਕ ਹੈ ਮੰਮੀ